ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਆਪਾਂ ਵੀਰ ਰਮਨਪ੍ਰੀਤ ਦੇ ਘਰੋਂ ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਇੱਥੋਂ ਕਵਰ ਕਰਦੇ ਪਏ ਆ। ਹਰ ਇੱਕ ਪ੍ਰਕਾਰ ਦੀ ਤੁਹਾਨੂੰ ਬੈੜ ਮਿਲੂਗੀ। ਤੁਹਾਡੇ ਮਨ ਦੇ ਵਿੱਚ ਸੁਪਨਾ ਆਪਾਂ ਤਾਜੀ ਬੈੜ ਬਿਲਕੁਲ ਜੇਰ ਪੈਂਦੀ ਉਹ ਲੈਣੀ ਆ, ਜਾਂ ਦੋ ਤਿੰਨ ਦਿਨ ਦੀ ਸੂਈ ਵੀ ਆਪਾਂ ਤਸੱਲੀ ਕਰਕੇ ਲੈਣੀ, ਉੱਦਾਂ ਦੀ ਵੈੜ ਮਿਲੂਗੀ। ਤੇ ਇੱਕ ਗੱਲ ਸਟਾਰਟਿੰਗ ਦੱਸਦਾ, ਜਿਹੜੀ ਵੈੜ ਤੁਹਾਨੂੰ ਇੱਥੇ ਸੂਈ ਸਵਾਈ ਮਿਲੂਗੀ, ਵੀਰ ਦੇ ਘਰੋਂ ਸੂਈ ਸਵਾਈ ਮਿਲੂਗੀ। ਜਿਹੜਾ ਆਪਣੇ ਮਨ 'ਚ ਡਰ ਹੁੰਦਾ ਕਿ ਆਪਾਂ ਵਪਾਰੀ ਤੋਂ ਗਾਂ ਲੈ ਲਈ ਜਾਂ ਮੰਡੀ ਤੋਂ ਲੈ ਲਈ, ਹਨਾ, ਉਹ ਇੱਦਾਂ ਦਾ ਕੰਮ ਨਹੀਂ ਹੋਊਗਾ। ਕਾਫੀ ਮਾਤਰਾ ਦੇ ਵਿੱਚ ਵੀਰ ਕੋਲੇ ਨਗ ਹਾਜ਼ਰ ਆ। ਕਿੰਨੇ ਨਗ ਆ, ਕਿੰਨੀ ਤਰੀਕ ਆ, ਕਦੋਂ ਵੇਚਣੇ ਆ, ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ। ਜਿਹੜਾ ਫਾਰਮ ਆਪਣਾ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰ ਜੀ ਆਪਣਾ ਫਾਰਮ ਆਉਂਦਾ ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ।
ਜੀ।
ਕੰਟੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਤੁਸੀਂ ਕੋਈ ਵੀ ਮੈਸੇਜ ਕਰਦੇ ਹੋ, ਜਿਹੜੀ ਆਪਣੀ ਲੋਕੇਸ਼ਨ ਹੈਗੀ ਉਹ ਆਟੋਮੈਟਿਕਲੀ ਲਾਈ ਵੀ ਆ। WhatsApp ਤੇ ਮੈਸੇਜ ਕਰਨ ਦੇ ਨਾਲ ਤੁਹਾਨੂੰ ਲੋਕੇਸ਼ਨ ਆਟੋਮੈਟਿਕ ਚਲੀ ਜਾਊ, ਉਹ ਟੱਚ ਕਰਕੇ ਖੁੱਲ ਜਾਂਦੀ ਆ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਜੀ।
ਠੀਕ ਹੈ, ਆਪਣੇ ਕੋਲ ਕਿੰਨੀਆਂ ਗਾਵਾਂ, ਕਦੋਂ ਵੇਚਣੀਆਂ?
ਜਿਹੜੀ ਵੀਰੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਦੋ ਤਰੀਕ ਨੂੰ ਸਾਮੀ ਕਰ ਰਹੇ ਹਾਂਗੇ, ਤਿੰਨ ਤੇ ਚਾਰ ਤਰੀਕ ਨੂੰ ਮਾਲ ਰੈਸਟ ਕਰੂਗਾ। ਪੰਜ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਪੰਜ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਵੀਰੇ ਦਿਨ ਵੀਰਵਾਰ ਬਣਦਾ। ਪੰਜ ਤਰੀਕ ਨੂੰ ਵੀਰਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ ਸੱਤ ਵਜੇ ਸੌਦੇ ਚਲਾ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਤੁਹਾਡੀ ਇੱਛਾ ਹੋਊਗੀ। ਦੁਪਹਿਰ ਦੇ ਗਿਆਰਾਂ ਵਜੇ ਤੱਕ ਕੰਮ ਚੱਲੂਗਾ। ਪਰ ਦੂਰ ਵਾਲੇ ਵੀਰ ਇਹ ਨਾ ਸੋਚਣ ਵੀ ਉਨੱਤੀ, ਤੀਹ, ਬੱਤੀ, ਪੈਂਤੀ ਨਾਗਾ ਲੇਟ ਚੱਲਾਂਗੇ, ਫਿਰ ਵੀਰੇ ਖਾਲੀ ਮੁੜੋਗੇ ਤਾਂ ਕੋਈ ਫਾਇਦਾ ਨਹੀਂ। ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਆਉਣ 'ਚ ਫਾਇਦਾ ਹੁੰਦਾਗਾ, ਕਿਉਂਕਿ ਆਪਣੇ ਕੋਲ ਗਾਈਆਂ ਦੀ ਗਿਣਤੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਆ, ਤੇ ਕੰਮ ਪੁਰਾਣਾ ਹੋਣ ਦੇ ਨਾਂ ਤੇ, ਮਾਲ ਸਾਫ਼ ਹੋਣ ਦੇ ਨਾਂ ਤੇ, ਰੇਟ ਜਾਇਜ਼ ਹੋਣ ਦੇ ਨਾਂ ਤੇ, ਤੇ ਗਾਹਕ ਵੀਰ ਵੀ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਾਂ ਨੂੰ ਭਰਮਾ ਹੰਗਾਰਾ ਦਿੰਦੇ ਆ। ਇਸ ਕਰਕੇ ਨਵੇਂ ਵੀਰਾਂ ਨੂੰ ਬੇਨਤੀ ਕਰਦੇ ਆ ਹੱਥ ਬੰਨ੍ਹ ਕੇ, ਜ਼ਿਆਦਾ ਲੇਟ ਨਾ ਹੋ, ਚੰਗੀ ਚੀਜ਼ ਖਰੀਦਣੀ ਦਾ ਟਾਈਮ ਨਾਲ ਆਉਣ ਨੂੰ ਫਾਇਦਾ ਪੰਜ ਤਰੀਕ ਨੂੰ। ਤੇ ਅੱਗੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕੰਮ ਵੀਰੇ ਆਪਾਂ ਲਾਟ ਵਾਲੇ ਦਿਨ ਕਰਦੇ, ਹਰ ਛੇ ਦਿਨਾਂ ਬਾਅਦ ਆਪਾਂ ਸੌਦੇ ਲਾਉਣੇ ਆ, ਉਹ ਵੀ ਇਕੱਲੇ ਬੰਦੇ ਹੋਣ ਦੇ ਨਾਂ ਤੇ ਰੋਜ਼ ਦੀਆਂ ਸੱਤ ਅੱਠ ਦਸ ਗਾਈਆਂ ਖਰੀਦ ਕੇ ਇਕੱਠੀਆਂ ਕਰਕੇ ਫੇਰ ਛੇਵੇਂ ਦਿਨ ਵੀਰੇ ਲਾਟ ਕੱਢਦੇ ਆ। ਮਗਰੋਂ ਪਿੱਛੋਂ ਜਿਹੜੇ ਵੀਰ ਆਉਂਦੇ ਆ ਖਾਲੀ ਮੁੜਦੇ ਆ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਅੱਜ ਵੀ ਤਿੰਨ ਚਾਰ ਪਾਲਟੀਆਂ ਖਾਲੀ ਮੁੜੀਆਂ ਨੇ। ਕਿਉਂਕਿ ਵੀਰੇ ਆਪਾਂ ਵੀਡੀਓ ਬਣਾ ਕੇ ਇਹ ਜਿਹੜਾ ਮਾਲ ਆ ਮਗਰ ਫਾਰਮ 'ਚ ਚਲਿਆ ਜਾਣਾਗਾ। ਸਿਰਫ ਜਦ ਜਿੱਦੇ ਵੀਡੀਓ ਬਣਾਉਣੇ ਉਦੋਂ ਆਪਣਾ ਇੱਧਰ ਲੱਗਦਾ, ਜਾਂ ਜਿੱਦੇ ਲਾਟ ਲਾਉਣੇ ਉਦੋਂ ਇੱਧਰ ਲੱਗਦਾ। ਇਸ ਕਰਕੇ ਮਗਰੋਂ ਪਿੱਛੋਂ ਕੋਈ ਨਾ ਉਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀਰ ਜੀ।
ਰੇਟ ਕਿੱਥੋਂ ਸਟਾਰਟ ਹੋਣਗੇ?
ਰੇਟ ਵੀਰੇ ਕਮਾਲ ਦੇਣਗੇ, ਜੋੜਾ ਤੋਰੋ ਵੀਰੇ ਆਪਣਾ ਜਿਹੜੇ ਰੇਟ ਹੋਣਗੇ ਸਿੰਗਲ ਸਿੰਗਲ ਤੋਰੀ ਚਲੋ ਤੋਰ ਦਿਓ ਵੀਰੇ, ਸੱਤਰ ਹਜ਼ਾਰ ਤੋਂ ਚੱਲੂਗਾ ਥੱਲੇ ਵਾਲੇ ਇੱਕ ਦੋ ਸੌਦੇ ਹੁੰਦੇ ਆ ਪਰ ਉਹ ਬੋਲਣੇ ਨਹੀਂ ਹੈਗੇ, ਫਿਰ ਹਰ ਇੱਕ ਵੀਰ ਕਹਿੰਦਾਗਾ।
ਜੀ।
ਸੱਤਰ ਤੋਂ ਵੀਰੇ ਆਪਣਾ ਰੇਟ ਚੱਲੂਗਾ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕਰ ਚਲਿਆ ਜਾਊਗਾ।
ਚਾਰ ਸੌਦੇ ਬਾਈ ਜੀ ਲੱਖ ਤੋਂ ਬਾਹਰ ਹੋਣਗੇ।
ਵੱਡੀ ਬੈੜ ਦੇਖ ਰਹੇ ਹਾਂ ਆਪਾਂ, ਸੂਆ ਕਿਹੜਾ?
ਵੱਡੇ ਵੀਰੇ ਪਿਛਲੀ ਵਾਰ ਆਪਾਂ ਦੱਸਿਆ ਸੀਗਾ, ਦੇਖੋ ਹਜੇ ਵੀ ਨਹੀਂ ਸੂਈ, ਤੁਸੀਂ ਮਾੜਾ ਕੈਮਰਾ ਮਰਵਾ ਦਿਓ ਲੇਵੇ ਤੇ।
ਠੀਕ ਹੈ
ਇਹਦਾ ਵੀਰੇ ਆਪਾਂ ਚਾਲੀ ਤੋਂ ਲੈ ਕੇ ਪੰਤਾਲੀ ਕਿਲੋ ਦੇ ਵਿੱਚ ਦੁੱਧ ਚਵਾ ਕੇ ਦੇਵਾਂਗੇ, ਪਰ ਬੱਚਾ ਬਾਈ ਜੀ ਹਜੇ ਵੀ ਨਹੀਂ ਇਹ ਪੰਜ ਤੋਂ ਸੱਤ ਦਿਨ ਧਰਦੀ ਗੀ।
ਠੀਕ ਹੈ ਠੀਕ ਹੈ। ਕੱਲੀ ਬਲੈਰੋ ਚ ਜਾਣ ਵਾਲੀ ਆ ਹਨਾ?
ਕੱਲੀ ਬਲੈਰੋ ਜਾਣ ਵਾਲੀ ਆ ਵੀਰੇ, ਜਿਹੜੇ ਦੇ ਦਿਨ ਪੂਰੇ ਹੋਣੇ ਆਗੇ ਉਹ ਵੀਰੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ।
ਠੀਕ ਹੈ, ਹਜੇ ਕਹਿਣ ਦਾ ਭਾਵ ਅੱਠ ਤੋਂ ਨੌ ਦਿਨ ਇਹਦੇ ਬਾਕੀ ਪਏ ਆ।
ਬਾਕੀ ਪਿਆ ਛੇ ਦੰਦ ਆ ਵੀਰੇ, ਦੰਦ ਪੱਟ ਕੇ ਵੀਰ ਦੇਖ ਲੈ, ਸਿਕਸਡ ਸੀਮਨ ਲੱਗਿਆ, ਵੈਦਰ ਰਿਕਾਰਡ ਦੇਵਾਂਗੇ, ਟੌਪ ਦੇ ਫਾਰਮ ਦੀ ਆ।
ਠੀਕ ਹੈ,
ਇਹਦਾ ਦੁੱਧ ਦਾ ਰਿਕਾਰਡ ਤਾਂ ਜ਼ਿਆਦੇ ਆ, ਪਰ ਕੋਈ ਵੀ ਵੀਰ ਆਪਣੇ ਸਾਈ ਲਾ ਲੈ ਵੀਰੇ, ਚਾਲੀ ਤੋਂ ਪੰਤਾਲੀ ਕਿਲੋ ਵਿੱਚ ਚਵਾ ਕੇ ਦੇ ਦਿਆਂਗੇ ਇਹ। ਪਰ ਮੋਬਾਈਲ ਤੇ ਦੱਸਦੀ ਨਹੀਂ ਵੀਰੇ, ਬਹਿਣ ਦੇਖ ਲੈ ਵੀਰ ਆ ਕੇ, ਦੋ ਘੜੀਆਂ ਵੀਰੇ ਬੰਦਾ ਖੜ ਕੇ ਦੇਖੂਗਾ, ਗਾਂ ਦਾ ਪੁੱਤ ਆ ਜਿਹਨੂੰ ਅਸਲ ਕਹਿੰਦੇ ਹੁੰਦੇ ਆ।
ਜਿੱਦੇ ਡਾਲੇ ਤੇ ਹੋਈ ਉਹਦੇ ਗੱਲਾਂ ਕਰਾਊਗੀ। ਹਾਲੇ ਤਾਂ ਪੈਂਹਠ ਪਰਸੈਂਟ ਹਵਾਨਾ ਬਣਿਆ ਇਹਦਾ ਹਨਾ।
ਬਿਲਕੁਲ ਵੀਰੇ, ਜਾਣੀ ਫਾਰਮ ਦੇ ਵਿੱਚੋਂ ਖੁੱਲੀ ਆਈ ਆ, ਮਸ਼ੀਨ ਤੇ ਲੱਗੀ ਆਈ ਆ। ਜਾਣੀ ਇਸ ਤਰ੍ਹਾਂ ਦੀਆਂ ਬੈੜਾਂ ਵੀਰੇ ਸਾਡੇ ਕੋਲੇ ਵੀ ਮਹੀਨੇ ਦੇ ਪੰਜ ਚਾਰ ਨਾਗ ਆਉਂਦਾ, ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਥੱਲੇ ਅਸਲ ਪੰਡ ਲਾਈ ਵੀ ਆ ਲੇਵੇ ਦੀ
ਠੀਕ ਹੈ, ਇਹ ਬੈੜ ਨੇ ਦੁੱਧ ਦੇਣਾ ਆਪਾਂ ਨੂੰ ਤੇ ਗਰਮੀ ਵਾਲਾ ਤੋਹਫਾ ਇੱਕ ਜਵਾਨੀ ਦੇ ਵਿੱਚ ਬਾਡੀ weight ਇੰਨਾ ਗੇਨ ਕਰੀ ਫਿਰ ਛੇ ਦੰਦ ਦਾ ਮੂੰਹ ਹੋਣਾ, ਮੇਨ ਗੱਲ।
ਵੀਰੇ, ਪਿਓਰ ਸੇ ਦੰਦ ਦਾ, ਕੰਨੀਆਂ ਖੜੀਆਂ ਨੇ। ਜਾਣੀ ਬੰਦਾ ਜਦੋਂ ਆ ਗਿਆ ਖੜ ਕੇ ਦੇਖੂਗਾ ਵੀਰੇ, ਇਸ ਤਰ੍ਹਾਂ ਦੇ ਨਗੀਨੇ ਨਾ ਆਪਣੇ ਫਾਰਮ ਦੇ ਸ਼ਿੰਗਾਰ ਹੁੰਦੇ ਨੇ
ਗਰਮੀ ਦੇ ਵਿੱਚ ਚਾਲੀ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਵੀਰੇ। ਚਾਲੀ ਕਿਲੋ ਦਾ ਮੈਂ ਚਵਾ ਕੇ ਦੇਊਂਗਾ, ਉਦੋਂ ਉੱਪਰ ਚਵਾ ਕੇ ਦੇਊਂਗਾ, ਦੁੱਧ ਵੱਧ ਦੇਊ।
ਠੀਕ ਹੈ, ਹਜੇ ਕੱਲੀ
ਇਹਦਾ ਗਰਮੀ ਵਾਲਾ ਕੁਛ ਹੈ ਨਹੀਂਗਾ ਵੀਰੇ, ਇਹਦੇ ਵਿੱਚ ਕ੍ਰੋਸ ਆ ਗਏ ਦੋ ਤਿੰਨ, ਗਰਲੈਂਡੋ ਕ੍ਰੋਸ ਵੀ ਆ ਗਿਆ।
ਜਾਇਜ਼ ਗੱਲ।
ਹੁਣ ਉਦੋਂ ਅੱਗੇ ਦੋ ਦੰਦ ਵੀਰੇ ਤੋਹਫਾ ਗਰਲੈਂਡੋ ਦਾ ਪਿਓਰ।
ਠੀਕ ਹੈ,
ਤੂੰ ਵੀ ਰਾਜੂ ਪੁੱਤ ਬੈਠ ਤੇ ਹੋ ਜਾ ਕਰ, ਨਾਲ ਦੀ ਨਾਲ ਤੋਰ ਲਿਆ ਕਰ, ਜੋ ਦੂਜੀ ਬੈਠ ਬੰਦਾ ਹੁੰਦਾ ਵੀਡੀਓ ਲੰਮੀ ਬਣ ਜੂਗੀ। ਇਹ ਵੀਰੇ ਦੋ ਦੰਦ ਆ ਪਿਓਰ, ਪਹਿਲਾ ਸੂਆ ਸੂਰੀਆ ਗਰਲੈਂਡੋ ਆ, ਵੱਡੇ ਕੱਦ ਦੇ ਵਿੱਚ ਆ ਵੀਰੇ, ਸਾਢੇ ਪੰਜ ਫੁੱਟ ਕੱਦ ਦੇ ਵਿੱਚ ਆ ਬੈੜੇ।
ਉਹ ਦੇਖੋ ਲੇਵੇ ਤੇ ਬਿੰਦੀਆਂ ਇਹਦੇ ਹਨਾ।
ਬਿਲਕੁਲ ਵੀਰੇ ਬਿੰਦੀਆਂ ਨੇ ਹਜੇ ਵੀਰੇ, ਇਹ ਵੀ ਇੱਕ ਹਫਤਾ ਲਊ ਸੂਣ ਨੂੰ, ਤੇ ਚਾਰ ਸਪੇਰੇ ਨੂੰ ਫੁੱਟ ਫੁੱਟ ਤੇ ਵੀਰੇ ਨੇ ਥਣ ਲਏ ਨੇ। ਇੱਕ ਯਾਰ ਬੈੜਾ ਉਹ ਨੇ ਕੱਲੀ ਕੱਲੀ ਬੈੜ ਵੀਰੇ ਪੰਜ ਤੋਂ ਛੇ ਮਿੰਟ ਨਹੀਂ ਲੱਗੂਗਾ। ਜਿਵੇਂ ਕਹਿੰਦੇ ਨਾ ਕੱਚੀ ਘੜੀ 'ਚ ਮੱਲ ਢਾਂ ਜਿਹੜੇ ਪੁਰਾਣੇ ਮੱਲ ਹੁੰਦੇ ਆ ਵੀਰੇ, ਇਹ ਵੀ ਉਸ ਤਰ੍ਹਾਂ ਹੀ ਆ, ਬਸ ਇਹ ਵੀ ਕੱਚੀ ਘੜੀ 'ਚ ਵਿਕਣ ਵਾਲੀਆਂ ਬੈੜਾਂ ਨੇ ਵੀਰੇ।
ਜਾਇਜ਼ ਗੱਲ ਆ। ਦੋ ਦੰਦ ਐਡਾ ਬੋਡੀ weight ਹਨਾ।
ਬਿਲਕੁਲ ਵੀਰੇ, ਫਾਰਮ ਵਾਲਾ ਬੱਚਾ ਬਾਈ ਜੀ, ਵੈਦਰ ਕਾਰਡ ਦੇਵਾਂਗੇ। ਇਹ ਪਿਓਰ ਗਰਲੈਂਡੋ ਦੇ ਵਿੱਚ ਆ ਗਈ ਵੀਰੇ, ਦੇਖ ਸਕਦੇ ਹੋ ਥਣ ਲੇਵਾ ਮੁੱਠੀ ਵਾਲਾ ਤੇ ਲੇਵਾ ਬਾਈ ਜੀ ਥੱਲੇ ਜਾਨੀ ਗੱਲਾਂ ਕਰਾ ਦੂ ਵੀਰੇ ਇਹ ਉਹ ਨਾਗਾ
ਬਾਕੀ ਇਹ ਬੈੜ ਜਿਹਦੇ ਘਰੇ ਚਲੀ ਗਈ ਘੱਟ ਤੋਂ ਘੱਟ ਦਸ ਬਾਰਾਂ ਸੂਏ ਖਿੱਚ ਲਿਓ, ਕਿਉਂਕਿ ਪਲੂਣ ਪਹਿਲਾ ਸੂਆ ਐਡਾ ਤਗੜਾ ਬੋਡੀ weight ਆ ਇਹਦਾ ਹਨਾ।
ਵੱਡੇ ਕੱਦ ਬੇਲ ਦੇ ਵਿੱਚ ਆ ਵੀਰੇ। ਇਸ ਤਰ੍ਹਾਂ ਦੇ ਬੱਚੇ ਹਾਥੀ 'ਚ ਨਹੀਂ ਜਾਇਆ ਕਰਦੇ, ਬਲੈਰੋ ਵਾਲੇ ਮਾਲ ਨੇ,
ਸੁਪਰ ਕੈਮਰੇ ਵਿੱਚ ਕਵਰ ਕਰਨੀ ਔਖੀ ਹੋਈ ਪਈ ਆ, ਘੱਟੋ ਘੱਟ ਵੀਹ ਫੁੱਟ ਪਿੱਛੇ ਖੜਾਈ ਖੜੀ ਆ ਮੈਨੂੰ, ਜਿਹੜੀ ਆਮ ਦਸ ਫੁੱਟ ਨੇੜੇ ਹੋ ਕੇ ਵੀਡੀਓ ਬਣ ਜਾਂਦੀ ਆ। ਤੇ ਥਣ ਡੇਢ ਫੁੱਟ ਤੇ ਵਿਆਹ ਮੂਰਲਾ ਜਮਾ ਇਹਦਾ ਹਨਾ।
ਬਿਲਕੁਲ ਜੀ। ਅੱਜ ਦੇ ਮਰਵਾਓ ਵੀਰੇ, ਹੁਣ ਇੱਕ ਨਿਕਲੀ ਤੇ ਇੱਕ ਹੋਰ ਆ ਗਈ, ਤੁਹਾਨੂੰ ਦੱਸਣਗੀਆਂ ਵੀਰੇ।
ਠੀਕ ਹੈ
ਜਾਣੀ ਮਾਲ ਜਿਹੜੀ ਉਹ ਗਰਲੈਂਡੋ ਆ ਵੀਰੇ, ਉਹ ਵੀ ਸਤਾਈ ਅਠਾਈ ਕਿਲੋ ਵਾਲਾ ਬੱਚਾ ਹੈਗਾ ਵੀਰ ਜੀ।
ਜੀ,
ਤੇ ਜਿਹੜੀ ਵੀਰੇ ਇਹ ਆ ਗਈ, ਜਾਣੀ ਆਪਣੀ ਥੋੜੀ ਜਿਹੀ ਇੰਨੀ ਪਿਓਰ ਨਹੀਂ ਮੈਂ ਮੰਨੂਗਾ ਇਹਨੂੰ ਬੈੜ ਨੂੰ, ਦਸ ਪਰਸੈਂਟ ਕ੍ਰਾਸ ਆ ਵੀਰੇ।
ਦਸ ਪਰਸੈਂਟ ਕ੍ਰਾਸ ਆ
ਗਰਮੀਆਂ ਦਾ ਤੋਹਫਾ ਗਾ, ਜਿਹੜਾ ਵੀਰ ਮਰਜ਼ੀ ਲਾ ਲੇ ਵੀਰੇ, ਅਠਾਈ ਕਿਲੋ ਚਵਾ ਕੇ ਦੇ ਦਾਂਗੇ, ਦੁੱਧ ਦੇਊਗੀ ਤੀਹ ਤੋਂ ਬੱਤੀ ਕਿਲੋ। ਇਹ ਮੈਂ ਨਹੀਂ ਬੋਲਣਾ ਵੀਰੇ, ਬੱਚੇ ਬੋਲਣਗੇ ਵੀ ਕੀ ਆ।
ਤੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਮਾ ਸਟ੍ਰੇਟ ਪਈ ਆ, ਹਨਾ?
ਹਾਂਜੀ ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਸੋ ਵੀਰੋ ਬੈੜ ਦੇਖੋ ਯਾਰ, ਥਣ ਥੁਣ ਕਿਆ ਬਾਤਾਂ। ਗਰਮੀ ਦੇ ਵਿੱਚ ਜਿਹੜੇ ਵੀਰ ਭਾਲ ਜਾ ਕੇ ਉਹਨੂੰ ਦਸ ਪਰਸੈਂਟ ਕ੍ਰਾਸ ਚਾਹੀਦਾ
ਰੋਕੀ ਪੁੱਤ ਰੋਕੀ ਵੀਰੇ, ਤਾਂ ਕਰਮਾਂ ਦੀਆਂ ਪਰੀਆਂ ਨੇ ਵੀਰੇ, ਪਰੀਆਂ। ਇਹ ਤਾਂ ਜਿਹੜਾ ਇਹਨਾਂ ਵਿੱਚ ਉਹਨਾਂ ਨੂੰ ਜਿਉਂਦੀਆਂ ਨੇ। ਤੁਸੀਂ ਲੇਵੇ ਦਾ ਇੱਧਰ ਦੇਖੋ, ਇੱਥੋਂ ਗੱਠ ਦੂਰ ਲੈ ਗਈ ਆ ਇਹਦੇ ਕੰਨੀਆਂ ਜਿਹੜੀਆਂ ਆਹ ਚੀਜ਼ ਆ, ਤੇ ਅੱਖਰ ਇੰਨੇ ਕੁ ਚੰਗੇ ਆ ਵੀਰੇ, ਫਿਟਨੈਸ ਲੇਵਾ, ਠੋਸ ਲੇਵਾ। ਇਹ ਨਹੀਂ ਵੀ ਲੌਕਵੇਂ ਦੇ ਲੇਵੇ ਵਾਲਾ ਮਾਲ ਲਈ ਫਿਰਾਂਗੇ।
ਜੀ।
ਸਾਥੋਂ ਵੀਰੇ ਮਾੜੀ ਖਰੀਦੀ ਨਹੀਂ ਜਾਂਦੀਗੀ। ਜੇ ਹੁਣ ਵਿੱਚ ਅਸੀਂ ਪਚਵੰਜਾ ਸੱਠ ਵਾਲੀ ਲਾ ਦਈਏ, ਉਹ ਵੀਰੇ ਆ ਗਲੀਆਂ ਦੇ ਵਿੱਚ ਖੜੀ ਨਹੀਂ ਦਿਸਣੀ, ਇਹਨੂੰ ਲੁਕੋ ਦੇਣਗੀਆਂ ਸੋਟੀ।
ਜੀ। ਸੋ ਵਪਾਰ ਆਪਣੀ ਸੋਚ ਇਦਾਂ ਦੀ ਹੈ ਵੀ ਕੱਲਾ ਪੈਸਾ ਨਹੀਂ ਕਮਾਉਣਾ, ਡੇ ਬਾਏ ਡੇ ਨਾਲ ਨਾ ਜ਼ਰੂਰੀ ਹੈ ਨਾਲ
ਚੱਲ ਲੈ ਜਾ ਪੁੱਤ। ਬਾਈ ਜੀ ਦੇਖੋ, ਇਨਸਾਨੀਅਤ ਜਿੰਦਾ ਵੀ ਵੀਰੇ, ਜੇ ਆਪਾਂ ਇਕੱਲੇ ਪੈਸੇ ਦੇ ਮਗਰ ਪੈ ਜਾਈਏ ਤੇ ਵੀਰੇ ਫੇਰ ਨਹੀਂ ਕੰਮ ਚੱਲਦਾ।
ਜੀ। ਜੀ
ਬਾਈ ਜੀ ਆਪਾਂ ਕਮਾਇਆ ਨਹੀਂ, ਕੁਛ ਖੱਟਿਆਗਾ। ਦੁਨੀਆ ਕਮਾਉਂਦੀ ਆ, ਆਪਾਂ ਕਮਾਇਆ ਨਹੀਂ, ਕੁਛ ਖੱਟਿਆਗਾ।
ਖੱਟਿਆ
ਕਿਉਂਕਿ ਕਮਾਈ ਇਕੱਲੀ ਮਾਇਨੇ ਨਹੀਂ ਰੱਖਦੀ। ਜਦੋਂ ਵੀਰੇ ਆਪਾਂ ਕੁਛ ਖੱਟ ਜਾਂਦੇ ਆ, ਸੋਭਾ ਖੱਟ ਜਾਂਦੇ ਜੱਗ ਦੀ, ਚਾਰ ਭਰਾਵਾਂ ਦਾ ਵੀਰੇ ਪਿਆਰ ਖੱਟ ਜਾਂਦੇ ਆ, ਉਹ ਵੀਰੇ ਸਭ ਤੋਂ ਵੱਡੀ ਗੱਲ ਹੁੰਦੀ ਹੈਗੀ।
ਜੀ।
ਇਸ ਕਰਕੇ ਬਾਈ ਜੀ ਆਪਾਂ ਕੁਛ ਖੱਟਿਆਗਾ, ਕਮਾਇਆ ਨਹੀਂ।
ਸੋ ਜਿਹੜੀ ਸਾਹਮਣੇ ਸਕਰੀਨ ਤੇ ਬੈਠ ਦੇਖਦੇ ਪਏ, ਇੱਕ ਨਿਕਲੀ ਇੱਕ ਹੋਰ ਆ ਗਈ। ਕਿੰਨੀ ਕਿੰਨੀ ਕੁ ਨੂੰ ਮੈਂ ਕਹੀ ਜਾਵਾਂ ਥਣ ਫੁੱਟ ਫੁੱਟ ਤੇ ਆ।
ਬਾਈ ਜੀ ਜਾਨਵਰ ਸਲਾਹ ਹੈ ਉਹੀ ਜਾਊਗਾ। ਜੇ ਆਪਾਂ ਨੀਲੀ ਫੀਲੀ ਲਾ ਦਈਏ ਵੀਰੇ, ਉਹ ਸਲਾਹੀ ਨਹੀਂ ਜਾਂਦੀ। ਤੁਸੀਂ ਆਹ ਦੇਖੋ ਵੀਰੇ, ਅਸੀਂ ਐ ਥਣ ਵਾਲੀ ਬੈੜ ਨਹੀਂ ਲੈਂਦੇ, ਨਾ ਚਿੱਚੜ ਥਣ ਵਾਲੀ ਲਈਏ, ਨਾ ਗਲੋਟੇ ਥਣ ਵਾਲੀ ਲਈਏ, ਨਾ ਥੱਲੇ ਥਣ ਦੇ ਕੱਟ ਵਾਲੀ ਲਈਏ, ਨਾ ਵੀਰੇ ਚੂਚੇ ਥਣ ਵਾਲੀ ਲਈਏ।
ਠੀਕ ਹੈ,
ਨਾ ਉਹ ਲਵਾਂਗੇ ਜਿਹੜੀ ਵਾ ਚੋਣ ਨਾ ਬੰਦੇ ਨੂੰ ਨਸ਼ਾ ਹੋ ਜੇ, ਉਹ ਲਵਾਂਗੇ ਵੀਰੇ।
ਜਾਇਜ਼ ਗੱਲ ਆ,
ਮਾੜੀ ਸਾਥੋਂ ਲਈ ਨਹੀਂ ਜਾਂਦੀ। ਕਿਉਂ ਵੀਰੇ ਮੇਰੀਆਂ ਨਿੱਕੇ ਹੁੰਦੇ ਦੀਆਂ ਚੋਈਆਂ ਵੀ ਨੇ।
ਚੰਗੀ ਛੱਡੀ ਨਹੀਂ ਜਾਂਦੀ।
ਜਦੋਂ ਪਿਤਾ ਜੀ ਕਹਿੰਦੇ ਸੀ ਵੀ ਚੱਲ ਮੱਲਾ ਚੋ, ਆਪਾਂ ਵੀਰੇ ਬਾਰਾਂ ਕੁ ਸਾਲ ਦੇ ਧਾਰਾਂ ਫੁੱਲ ਚੋਣ ਲੱਗ ਗਏ ਸੀ। ਉਧਰੋਂ ਦੁੱਧ ਪੈਂਦਾ ਸੀ, ਉੱਤੇ ਮੱਛਰ ਐ ਐ ਧੱਫੇ ਵੱਜਦੇ ਸੀ, ਮੱਖੀਆਂ ਦੀਆਂ ਢੂਈਆਂ ਖਾਧੀਆਂ ਮੀਆਂ। ਤੇ ਪਤਾ ਗਾ ਵੀਰੇ ਉਦੋਂ ਦਾ ਕੁਆਲਿਟੀ ਦਾ ਪਤਾ ਗਾ ਵੀ ਜਿਹੜੀ ਟਾਈਮ ਲਵਾਉਂਦੀ ਆ, ਕਿੰਨੀ ਢੂਹੀ ਖਾਂਦੀ ਆ ਮੱਖੀ, ਤੇ ਜਿਹੜੀ ਵੀਰੇ ਐ ਆਉਂਦੀ ਆ ਨਾ ਪੈਟਰੋਲ ਪੰਪ।
ਠੀਕ ਹੈ ਜੀ,
ਇਸ ਕਰਕੇ ਲੈਂਦੇ ਹੀ ਪੈਟਰੋਲ ਪੰਪ ਆ ਆਪਾਂ ਵੀਰੇ। ਵੀਰਾਂ ਨੂੰ ਗਊ ਤਾਂ ਦਿੰਨੇ ਹੀ ਦਿੰਨੇ ਆ, ਤੇ ਉਹੀ ਗੱਲ ਸੋਭਾ ਵਾਲੀ ਆ ਗਈ।
ਠੀਕ ਹੈ,
ਤੇ ਜਿਹੜੀਆਂ ਵੀਰੇ ਲੋਕ ਸਾਨੂੰ ਸਲਾਉਂਦੇ ਆ, ਲੋਕ ਵੀਰੇ ਉੱਥੇ ਕਹਿੰਦਾ ਵੀ ਜਿਉਂਦਾ ਰਹਿ ਸੀਨੀ ਵਾਲੀਆ, ਜਿਹੜੀ ਉਹ ਸੋਭਾ ਗਈ ਉਹ ਵੀਰੇ ਤਾਰ ਦਿੰਦੀ ਆ ਬੰਦੇ ਨੂੰ।
ਹੂੰ
ਜੇ ਮੈਂ ਹੁਣ ਇੱਥੇ ਚਿਚੜੀ ਥਾਂ ਬੰਦਾ ਝੂਟੀ ਜਾਵੇ, ਅਲੱਗ ਯਾਰ ਭੈਣਾ ਬਹਿ ਗਿਆ ਬੇੜਾ ਉਹਦਾ ਓਏ, ਉਹ ਵੀਰੇ ਉਹ ਚੀਜ਼ ਆਪਾਂ ਨਹੀਂ ਖੱਟਣੀ ਗੀ।
ਹੋ ਜਾਏਗਾ।
ਆਪਾਂ ਉਹ ਖੱਟਣੀ ਆ ਸੁਬਾਹ ਸ਼ਾਮ ਕਹਦੇ ਵੀ ਜਿਉਂਦਾ ਰਹਿ ਪੁੱਤ। ਮੇਰੀਆਂ ਮਾਂ ਦੇ ਹਾਣ ਦੀਆਂ, ਮੇਰੀਆਂ ਭੈਣ ਦੇ ਹਾਣ ਦੀਆਂ, ਮੇਰੀਆਂ ਮਾਵਾਂ ਭੈਣਾਂ ਜਿਹੜੀਆਂ ਸਾਡੇ ਕੋਲ ਇੱਥੇ ਆਸ ਰੱਖ ਕੇ ਆਉਂਦੀਆਂ, ਮੇਰੇ ਵੀਰ ਭਰਾ ਮੈਥੋਂ ਵੱਡੀ ਉਮਰ ਦੇ, ਮੇਰੇ ਪਿਤਾ ਦੇ ਸਮਾਨ ਬਾਈ ਜੀ, ਉਹ ਕਹਿੰਦੇ ਜ਼ਮਾਨਾ ਖਿੱਚੀ ਚੱਲ, ਸਵਾ ਸੇ ਦੇ ਕੇ ਜਾਂਦੇ ਆ। ਇਸ ਕਰਕੇ ਵੀਰੇ ਆਪਾਂ ਉਹ ਸੋਭਾ ਇਹ ਨਹੀਂ ਵੀ ਅੱਜ ਖਾਲੀ ਤੇ ਕੱਲ ਨੂੰ ਗਵਾਚ ਗਏ, ਉਹ ਵੀਰੇ ਇਦਾਂ ਹੀ ਰਹਿਣਾ।
ਠੀਕ ਹੈ,
ਤੇ ਇਸ ਕਰਕੇ ਮਾੜੀ ਨਹੀਂ ਖਰੀਦੀ ਜਾਂਦੀ। ਤੇ ਲੋ ਵੀਰ ਐਂ ਦੀ ਲਿਆਓ ਕੈਮਰਾ ਮਰਵਾਓ, ਥੋੜਾ ਜਿਹਾ ਮਾਲ ਹੰਭਿਆ ਪਿਆ, ਇਸ ਕਰਕੇ ਦੋ ਦਿਨ ਨਾ ਇੱਕ ਗੈਪ ਪਾਤਾ, ਰੈਸਟ ਰੱਖਤੀ। ਮਾਲ ਬਹੁਤ ਦੂਰੋਂ ਲੈ, ਇੱਧਰ ਦੀ ਆਓ, ਮਾੜਾ ਕੈਮਰਾ ਮਰਵਾਇਓ, ਥੋੜੀ ਕੁਆਲਿਟੀ ਸੁਣ ਰੋਕ ਪਤਾ ਹੈ।
ਸੋ ਵੀਰੋ ਬਹਿੜਾ ਦੇਖੋ, ਠੀਕ ਹੈ, ਨਾੜਾ ਦੇਖੋ ਯਾਰ, ਕਿਆ ਬਾਤ ਹੈ, ਗੁੰਦੀਆਂ ਪਈਆਂ।
ਦੇਖੋ ਵੀਰੇ, ਇਹ ਥਣ ਵਾਲਾ ਮਾਲ ਆ ਬਾਈ ਜੀ, ਆਹ ਦੇਖ ਸਕਦੇ ਆਪਾਂ ਲੀਲੀ ਫੀਲੀ ਵੀਰੇ ਕੋਈ ਨਹੀਂ ਲੈਂਦੇ, ਗਿਣਤੀ ਵਾਲਾ ਕੰਮ ਨਹੀਂ ਕਰਦੇ। ਜਿੰਨੀਆਂ ਲਾਵਾਂਗੇ ਵੀਰੇ ਗਾਈਆਂ ਦੇ ਪੁੱਤ ਲੱਗਣਗੇ।
ਸੋ ਸੱਤ ਤੋਂ ਲੈ ਕੇ ਗਿਆਰਾਂ ਦੇ ਟਾਈਮ ਚਾਰ ਘੰਟੇ ਦੇ ਗਰਾਊਂਡ ਖਾਲੀ ਕਰਨਾ, ਜੇ ਚੀਜ਼ ਆ ਤਾਂ ਹੋਊਗਾ।
ਵੀਰੇ ਚਾਰ ਘੰਟੇ ਬਾਲੇ ਆ ਬਾਈ ਜੀ। ਮੇਰੇ ਕੋਲੇ ਕੋਈ ਆ ਜਾਏ, ਸੱਤ ਵਜੇ ਆ ਕੇ ਬਹਿ ਜੇ, ਗਾਂ ਲੈਣ ਨਾ ਆਵੇ, ਅੱਖਾਂ 'ਚ ਦੇਖਦੇ ਦੇਖਦੇ ਵੀਰ ਦੇ ਦਸ ਵਜੇ ਨੂੰ ਵੀਰੇ ਸੌਦੇ ਵੇਚ ਕੇ ਵਿਹਲੇ ਹੋ ਜਾਂਗੇ।
ਸੋ ਚੀਜ਼ਾਂ ਵਿਕਦੀਆਂ ਜਮਾ। ਸੋ ਗਾਵਾਂ ਤਾਂ ਘਰ ਘਰ ਹੀ ਆ ਜਮਾ।
ਹਾਂਜੀ
ਕਹਿੰਦਾ ਕਬੱਡੀ ਤਾਂ ਹਰ ਕੋਈ ਖੇਡਦਾ, ਪਰ ਕਬੱਡੀ ਦੇ ਵਿੱਚ ਜਦੋਂ ਬੁਲਟ ਮੋਟਰਸਾਈਕਲ ਜਿੱਤ ਕੇ ਲੈ ਕੇ ਆਉਂਦਾ, ਉਹ ਜ਼ਿਲ੍ਹੇ 'ਚ ਇੱਕ ਅੱਧਾ ਮੁੰਡਾ ਹੀ ਹੁੰਦਾ ਜਮਾ।
ਲੈ ਜਾ ਪੁੱਤ, ਲੈ ਜਾ।
ਸੋ ਉਹ ਗੱਲ ਆ ਵੀ ਸਾਂਢ ਸਾਂਢ ਕੇ ਲਿਆਂਦੀਆਂ ਵੀ ਆ, ਪੈਸੇ ਦੇ ਨਾਲ ਨਾਲ ਕੱਲਾ ਪੈਸਾ ਨਹੀਂ, ਨਾਮ ਵੀਰ ਦਾ ਕਮਾਇਆ ਵਾ ਤੇ ਵੀਹ ਵੀਹ ਤੀਹ ਤੀਹ ਗਾਈਆਂ ਇਕੱਠੀਆਂ ਕਰਦਾ ਤੇ ਕਰਦਾ ਟੌਪ ਕਲਾਸ ਹੀ ਆ।
ਦੇਖੋ ਵੀਰੇ ਕੀ ਬਾਤ ਆ, ਕੀ ਬਾਤ ਆ, ਬੂਟੇ ਦੇ ਵੀਰੇ ਕੰਨ ਕੋਲ ਦੀ ਜਾਂਦੀ ਆ, ਫਿਟਨੈਸ ਲੇਵਾ, ਵੱਡੇ ਕੱਦ ਬੇਲ ਦੇ ਵਿੱਚ ਬਾਈ ਜੀ ਚੌਵੀ ਕਿਲੋ ਇਸ ਵਕਤ ਕੰਡੇ ਦਾ ਤੋਲ ਆ।
ਹਾਜ਼ਰ ਆ।
ਲੀਟਰਾਂ ਨਾਲ ਨਹੀਂ, ਝੱਗ ਵਾਲਾ ਨਹੀਂ, ਵਪਾਰੀ ਦੀ ਜੀਭ ਵਾਲਾ ਨਹੀਂ ਵੀਰੇ।
ਠੀਕ ਹੈ,
ਚੌਵੀ ਕਿਲੋ ਕਹਿੰਦੀ ਬਾਰਾਂ ਕਿਲੋ ਡੰਗ ਦਾ ਤੋਲ ਕੇ ਪਾਸੇ ਧਰ ਦਿੰਦੀ ਆ।
ਠੀਕ ਹੈ
ਹਾਂਜੀ, ਬੱਚੇ ਨੂੰ ਪਿਲਾ ਕੇ ਵੀਰੇ ਗਾਂ ਦਾ ਪੋਤਾ, ਬਸ ਇਹਦਾ ਜਿਹੇ ਜੀ ਮੱਸੀ ਮੋਟਰ ਤੋਂ ਬਟਨ ਨੱਪ ਕੇ ਬਾਲਟੀ ਭਰ ਲਈ, ਜਿਹੇ ਜੀ ਇਹਦੇ ਥੱਲੋਂ ਬਾਲਟੀ ਭਰ ਲਈ। ਬਾਕੀ ਉੱਤੇ ਵੀਰੇ ਜਦੋਂ ਬੰਦੇ ਗਾਈਆਂ ਤੇ ਖੜਨਗੇ, ਜਾਣੀ ਬੰਦੇ ਵੀਰੇ ਆ ਕੇ ਕਹਿਣਗੇ ਵੀ ਆਹ ਚੀਜ਼ ਆ, ਜਿਹੜਾ ਘਰੋਂ ਵੀਰੇ ਸਿਖਾ ਇੱਕ ਲੈਣ ਆ ਗਿਆ, ਦੋ ਲੈ ਦੋ ਖਰੀਦਣ ਨੂੰ ਵੀਰੇ ਮਜਬੂਰ ਕਰ ਦਿਆਂਗੇ।
ਜੀ,
ਕੁਆਲਿਟੀ ਕੁਆਲਿਟੀ ਦੇ ਨਾਲ ਰੇਟ, ਕੱਲੀ ਕੁਆਲਿਟੀ ਦੇ ਨਾਲ ਵੀਰੇ ਤੁਹਾਡੇ ਬਜਟ ਤੋਂ ਬਾਹਰ ਨਹੀਂ ਹੋਣ ਦਿੰਦੇ।
ਠੀਕ ਹੈ, ਠੀਕ ਹੈ।
ਕੁਆਲਿਟੀ ਤਾਂ ਹੈਗੀ ਹੈਗੀ ਆ, ਰੇਟ ਬਾਈ ਜੀ ਐਸਾ ਹੋਊਗਾ, ਤੁਸੀਂ ਸਾਡੀ ਗੱਲ ਜਦੋਂ ਗਊ ਖਰੀਦ ਕੇ ਲੈ ਗਏ, ਪੰਜ ਦਿਨ ਗਊ ਚੋਈ ਵੀਰੇ, ਸੱਥ ਦੇ ਵਿੱਚ ਗੱਲ ਕਰੋਗੇ ਵੀ ਛੀਨੀਵਾਲ ਕਲਾਂ ਗਏ ਸੀ, ਤੇ ਵੀਰੇ ਤੁਹਾਡੇ ਮਿੰਟ ਦਾ ਜਿਹੜਾ ਸਮਾਂਗਾ ਘੰਟੇ ਘੰਟੇ ਦਾ ਮੁੱਲ ਪਾਵਾਂਗੇ। ਇੱਕ ਇੱਕ ਮਿੰਟ ਤੁਹਾਡਾ ਘੰਟੇ ਘੰਟੇ ਦੇ ਬਰਾਬਰ ਵੀਰੇ ਮੁੱਲ ਪਊਗਾ, ਤੁਹਾਡਾ ਸਮਾਂ ਖਰਾਬ ਨਹੀਂ ਹੋਣ ਦੇਵਾਂਗੇ। ਇੱਥੇ ਆਵਾਂਗੇ
ਤੇ ਜਿਹੜੀ ਬਾਈ ਜੀ ਬੱਚੀ ਦੇਖ ਰਹੇ ਦੰਦੋ ਕਿਵੇਂ ਹੈ ਜੀ ਇਹ?
ਬਿਲਕੁਲ ਵੀਰੇ ਦੁੱਧ ਦੰਦੀਆਂ ਦੇ ਵਿੱਚ ਆ। ਆ ਜਾਓ ਮਾੜਾ ਜਿਹਾ ਨੇੜੇ,
ਸੋ ਆਹ ਦੇਖੋ,
ਦੋਨ ਦੇ ਬਿਲਕੁਲ ਨਿੱਕੇ ਨਿੱਕੇ ਚੱਕੇ ਆ, ਇਹ ਕਬੂਤਰ ਦੇ ਬੱਚੇ ਆ ਵੀਰੇ, ਵੱਡੇ ਕੱਦ ਬੇਲ ਦੇ ਵਿੱਚ ਆ।
ਚੱਕੇ ਹੀ ਹੈ ਹਜੇ।
ਤੋਰ ਬੇਟਾ, ਪੱਚੀ ਕਿਲੋ ਵੀਰੇ ਦੁੱਧ ਇਹਦਾ ਵੀ ਚਵਾ ਦਿਆਂਗੇ
ਪੱਚੀ ਕਿਲੋ ਦੁੱਧ ਤੇ ਕੱਢ ਜੂ ਹਫਤਾ ਹਜੇ
ਵੀਰੇ। ਫਾਰਮ ਦੇ ਵਿੱਚੋਂ ਲਈ ਆ, ਇੱਕ ਹਫਤਾ ਕੱਢ ਜੂ। ਲੋਲੀ ਪੋਲੀ ਆ ਵੀਰੇ, ਇਹ ਉਹ ਨਹੀਂ ਹੈਗੀ ਵੀ ਐਨੇ ਕੁ ਚੂਮੜੇ ਤੇ ਸੂਣ ਵਾਲੀ ਆ, ਇਹ ਉਹ ਨਹੀਂ ਹੈਗੀ, ਕੁਆਲਿਟੀ ਦਾ ਰੁਮਾਲ ਆ ਵੀਰੇ।
ਜੀ।
ਇਹ ਇਸੇ ਕਰਕੇ ਬਸ ਬਾਈ ਜੀ ਥੋੜੇ ਕੰਪੀਟੀਸ਼ਨ ਦੇ ਚੱਲਦੇ ਆ, ਆਪਾਂ ਚੱਲਦੀ ਗੱਡੀ ਦੇ ਵਿੱਚ ਨਹੀਂ ਬੈਠੇ ਵੀ ਉਹਨੇ ਵਪਾਰ ਕਰ ਲਿਆ ਉਹਨੂੰ ਦੇਖ ਕੇ ਮੈਂ ਕਰ ਲਾਂ।
ਠੀਕ ਹੈ, ਠੀਕ ਹੈ,
ਬਾਈ ਜੀ ਇਹਦੇ ਲਈ ਬਹੁਤ ਕੁਝ ਖੱਟਿਆਗਾ, ਬਹੁਤ ਪੈਸਾ ਬਰਬਾਦ ਕਰਿਆ, ਤੇ ਅਸੀਂ ਇੰਨਾ ਇੰਨਾ ਸਿੱਖ ਕੇ ਵੀਰੇ ਇੱਥੇ ਪਹੁੰਚੇ ਆ।
ਜਾਇਜ਼ ਗੱਲ ਆ। ਸੋ ਕਹਿੰਦੇ ਆ, ਸੋ ਗੱਲ ਆ, ਕਹਿੰਦੇ ਅਕਲ ਬਦਾਮ ਖਾਣ ਨਾਲ ਆਉਂਦੀ, ਧੱਕੇ ਖਾਣ ਨਾਲ ਆਉਂਦੀ ਆ ਜਮਾਂ।
ਹਾਂ, ਇਹ ਤੁਰੇ ਜਾਂਦੇ ਨਹੀਂ ਸਿੱਖੇਗੇ। ਧੱਕੇ ਖਾਣੇ ਜਾਂ ਬਦਾਮ ਖਾ ਕੇ ਤਾਂ ਹਰ ਇੱਕ ਹੀ ਖਾ ਲੈ ਵੀਰੇ।
ਇਹਦਾ ਧੱਕੇ ਖਾਣ ਨਾਲ ਠੋਕਰਾਂ ਖਾ ਕੇ ਆਉਂਦੀ ਆ ਬਾਈ ਜੀ। ਲੈ ਜਾ ਮੇਰਾ ਰਾਜੂ ਪੁੱਤ ਉੱਪਰ ਨੂੰ ਮੇਰਾ।
ਸੋ ਵੀਰੋ ਬੱਚਿਆਂ ਦੇਖੋ ਕਿਆ ਬਾਤ ਆ, ਬਾਈ ਦਾ ਤਜਰਬਾ ਲਗਭਗ ਆ ਰਮਣੇ ਉਮਰ ਹੋਊਗੀ ਚਾਲੀ ਸਾਲ ਦੀ।
ਨਹੀਂ ਵੀਰੇ, ਮੇਰੀ ਸੱਤ ਸੱਤ ਸਤਾਸੀ ਦਾ ਜਨਮ ਆ, ਸੈਂਤੀ ਸਾਲ ਦੀ ਆ।
ਠੀਕ ਹੈ।
ਸੱਤ ਸੱਤ ਸਤਾਸੀ ਦਾ ਜਨਮ ਆ।
ਠੀਕ ਹੈ।
ਜਿੱਦੇ ਮੇਰਾ ਜਨਮ ਸੀ ਉਦੋਂ ਵੀਰੇ ਮੇਰਾ ਪਿਤਾ ਜੀ ਤਿੰਨ ਬੈੜਾਂ ਲੈ ਕੇ ਆਏ ਸੀ, ਮੈਨੂੰ ਜੰਮਣ ਗੁੜਤੀ ਇਹਨਾਂ ਦੀ ਮਿਲੀ ਵੀ ਆ।
ਠੀਕ ਹੈ, ਜੱਦੀ ਪੋਸਤੀ ਕਿੱਥੇ ਹੀ ਇਹ ਹੈਗਾ ਆਪਣਾ?
ਬਸ ਕਿੱਤਾ ਹੀ ਇਹ ਆ ਵੀਰੇ। ਰਾਏਕੋਟ ਮੰਡੀ ਲੱਗਦੀ ਸੀ, ਮੇਰੇ ਦਾਦਾ ਜੀ ਨੇ ਸੱਤ ਸੌ ਦੀ ਜੋੜੀ ਮਈਆਂ ਦੀ ਲਈ ਸੀ ਰਾਏਕੋਟ ਤੋਂ, ਸਾਢੇ ਤਿੰਨ ਸੌ ਦੀ ਇੱਕ ਮੈਂ।
ਜੀ।
ਇਹ ਬੈੜ ਥੱਲੇ ਵੀਰੇ ਤੀਹ ਕਿਲੋ ਦੇ ਲਵੇ ਦੁੱਧ ਹੋਊਗਾ ਇਸ ਵਕਤ ਵੀਰੇ। ਬੌਲੀਓ ਚੱਲੀ ਆ, ਫਾਰਮ ਦੇ ਵਿੱਚੋਂ ਲਈ ਆ, ਵਿਦ ਰਿਕਾਰਡ ਦੇਵਾਂਗੇ ਸੌਦਾ।
ਠੀਕ ਹੈ।
ਤੇ ਬੱਸੀ ਨੂੰ ਵੀਰੇ ਜਨਮ ਦਿੱਤਾ ਹੈਗਾ, ਤੇ ਜਿਹੜਾ ਇਹਦਾ ਬੱਚਾ ਪੰਦਰਾਂ ਹਜ਼ਾਰ ਦਾ ਵੀਰੇ ਬੱਚਾ ਕੱਟਿਆ ਜਾਊ।
ਅੱਛਾ, ਬੱਚੀ ਆ ਪਿੱਛੇ ਦੇ।
ਬੱਸੀ ਆ ਵੀਰੇ ਸੈਕਸਡ ਸੀਮਨ ਦੀ ਆ। ਕਿਸੇ ਵੀਰ ਨੇ ਬੱਸੀ ਕਟਾਉਣੀ ਹੋਵੇ, ਸਮਝਦਾਰ ਬੰਦਾ, ਜਿਹੜੇ ਬੰਦੇ ਨੇ ਗਾਂਹ ਵਧਣਾ ਹੋਵੇ, ਫਾਰਮ ਵਾਲਾ ਬੰਦਾ ਵੀਰੇ ਕਦੇ ਬੱਚਾ ਨਹੀਂ ਕਟਾਉਂਦਾ। ਪਰ ਕਿਸੇ ਵੀਰ ਨੇ ਨਹੀਂ ਪਾਲਣੀ ਤਾਂ ਪੰਦਰਾਂ ਹਜ਼ਾਰ ਦੀ ਬਾਈ ਜੀ ਮੌਕੇ ਤੇ ਕੱਟੀ ਜਾਊਗੀ। ਬੂਟਾ ਵੀਰ ਮਾੜੀ ਜੀ ਲੈ ਕੇ ਆ ਇਹਨੂੰ ਖਿੱਚ ਕੇ।
ਪਾਣੀ ਨੂੰ ਖਿੱਚ ਕੇ ਵੱਡੀ ਬੁੱਢੀ ਦੇਖੋ ਬੈੜ ਬਹੁਤ ਉਨਾਹਠ ਗਿਆਰਾਂ ਟਰੈਕਟਰ ਜਿੰਨੀ ਲੰਬੀ ਪਈ ਆ।
ਥੋੜਾ ਜਿਹਾ ਬਾਈ ਜੀ ਇਹ ਧਲਿਆਰੇ ਵੀ ਔਲ ਕਰਦੀਆਂ ਨੇ, ਕਿਉਂਕਿ ਆਜ਼ਾਦ ਮਰਜ਼ੀ ਦੀਆਂ ਮਾਲਕ ਨੇ ਵੀਰੇ, ਖੁੱਲੀਆਂ ਆਈਆਂ ਫਾਰਮ ਚੋਂ।
ਠੀਕ ਹੈ।
ਤੇ ਲੇਵੇ ਦੀ ਕੁਆਲਿਟੀ, ਨਾੜਾਂ ਦੀ ਵੀਰੇ ਬੇਂਸ ਬੂੰਸ ਦੇਖੋ, ਯਾਨੀ ਦੁੱਧ ਵਾਲਾ ਬੱਚਾ ਵੀਰੇ, ਮੋਟੇ ਚੰਮ ਵਾਲਾ ਮਾਲ ਨਹੀਂ ਆ ਗਿਆ।
ਹੁਣ ਕਿੰਨਾ ਹਾਜ਼ਰ ਆ?
ਵੀਰੇ ਤੀਹ ਕਿਲੋ ਹਾਜ਼ਰ ਆ, ਅਠਾਈ ਕਿਲੋ ਵੀਰ ਮੰਨ ਕੇ ਹੀ ਲੈ ਲੈ। ਪਰ ਦੁੱਧ ਬਾਈ ਜੀ ਦਾ ਜੇ ਸਾਡੇ ਕੋਲੇ ਜਾਣੀ ਦੀ ਲਾਟ ਤੇ ਕਿਸੇ ਵੀਰ ਨੂੰ ਚੋਕੇ ਲੈ ਜਾਣੀ ਆ, ਪੈਂਤੀ ਕਿਲੋ ਤੱਕ ਵੀਰੇ ਕਰ ਦਿਆਂਗੇ ਪੌਦੇ ਤੱਕ ਪੰਜ ਤਰੀਕ ਨੂੰ। ਹੁਣ ਜਾਣੀ ਤੀਹ ਕਿਲੋ ਰੈਡੀ ਆ ਵੀਰੇ, ਕੰਡੇ ਦਾ ਤੋਲ ਆ। ਤੇ ਚੋਣ ਪਸਮਾ ਦੀ ਵੀਰੇ ਇੰਨੀ ਕੁ ਸੁੱਚੀ ਆ ਨਾ, ਗੱਲਾਂ ਹੀ ਛੱਡ ਦਿਓ ਵੀਰੇ, ਪੜਤਾਲ ਪੰਪੀ ਆ ਕਰਮ ਵਾਲੀ ਨੂੰ।
ਸੋ ਵੀਰੇ ਚੋਣ ਜਾਣ ਦੇਖੋ ਯਾਰ, ਕਿਆ ਬਾਤ ਆ।
ਬਹੁਤ ਬਹੁਤ ਟੌਪ ਦਾ ਬੱਚਾ ਵੀਰੇ। ਮਸ਼ੀਨ ਤੇ ਲਾਉਣੀ ਮਸ਼ੀਨ ਤੇ ਲਾ ਲਓ, ਹੱਥੀ ਚੋਣੇ ਹੱਥੀ ਚੋਲੋ। ਚੱਲ ਬੇਟਾ ਰਾਜੂ ਲੈ ਕੇ ਚੱਲੋ।
ਸੋ ਖੜੀ ਦੇਖੋ ਯਾਰ, ਜਿਵੇਂ ਐਲਡੀਐਫ ਵਾਲਾ ਦਾ ਹੰਟਰ ਟੱਠਾ ਖੜਾ ਹੁੰਦਾ ਨਾ ਜਮਾਂ, ਉਹ ਕੂ ਖੜੀ ਆ।
ਦੇਖੋ ਵੀਰੇ ਲੇਵਾ ਦੇਖੋ ਤੁਸੀਂ ਕੀ ਕਹਿੰਦੀ ਹੈ, ਗੁਣਾਂ ਦੀ ਗੁਥਲੀ ਆ ਵੀਰੇ।
ਤੇ ਪਿੰਡੇ ਦੇ ਨਾਲ ਨਾਲ ਗੁੰਦੀ ਵੀ ਆ ਜਮਾਂ, ਹਨਾ।
ਬਾਹਲਾ ਬਿਲਕੁਲ ਵੀਰੇ ਪੋਲਾ ਪਿੰਡਾ, ਬਿਲਕੁਲ ਪਤਲਾ ਪਿੰਡਾ, ਯਾਨੀ ਅਸਲ ਵੀਰੇ ਚੌਵੀ ਕੈਰਟ ਆ ਜਿਹਨੂੰ ਕਹਿੰਦੇ ਹੁੰਦੇ ਆ। ਤੇ
ਅੱਗੇ ਜਿਹੜੀ ਨਾਲ ਕਾਲੀ ਬੱਚੀ ਆ ਗਈ ਜੀ।
ਕਾਲੀ ਬੱਚੀ ਵੀਰੇ ਬਹੁਤ ਬਜਟ ਦੇ ਵਿੱਚ ਆ ਗਈ।
ਠੀਕ ਹੈ।
ਤੇ ਦੰਦਾਂ ਦੇ ਵਿੱਚ ਵੀਰੇ ਜਾਣੀ ਵੀ ਦੋ ਦੰਦ ਆ ਗਈ ਕਰਮਾਂ ਵਾਲੀ, ਪਿਓਰ ਦੋ ਦੰਦ ਆ।
ਜੀ।
ਦੰਦ ਪੱਟ ਕੇ ਚਲੋ ਵੀਡੀਓ ਨਹੀਂ ਦਿਖਾਏ ਜਾਂਦੇ ਸਾਰੀਆਂ ਦੇ।
ਠੀਕ ਹੈ।
ਤੇ ਇਹਦੇ ਥੱਲੇ ਵੀਰੇ ਵੀਹ ਤੋਂ ਬਾਈ ਕਿਲੋ ਰੈਡੀ ਆ।
ਵੀਹ ਕਿਲੋ ਤੋਂ ਬਾਹਰ ਦੁੱਧ ਚੋਣ ਦਾ ਹਾਜ਼ਰ ਆ।
ਹਾਂ, ਵੀਹ ਤੋਂ ਬਾਈ ਕਿਲੋ ਰੈਡੀ ਆ ਵੀਰੇ। ਫਿਟਨੈਸ ਲੇਵੇ ਦੀ ਆ, ਵੱਡੇ ਕੱਦ ਬੇਲ ਦੇ ਵਿੱਚ ਆ ਗਈ। ਚੌਵੀ ਤੋਂ ਪੱਚੀ ਕਿਲੋ ਵੀਰੇ ਦੁੱਧ ਦੇਊਗੀ, ਚੌਥਾ ਦਿਨ ਸੂਈ ਨੂੰ ਹੋ ਗਿਆ।
ਬੱਚਾ ਬੇਲ ਕਾਫਾ
ਹਾਂ, ਬੱਚਾ ਵੀਰੇ ਦਾ ਮੈਂ ਦੇਖਿਆ ਨਹੀਂ, ਮੈਂ ਝੂਠ ਬੋਲਿਆ ਕੀ ਹੈਗਾ, ਜਿਹੜਾ ਉਹ ਮਿਲੂ ਜਿਹਦੀ ਬੱਸੀ ਹੈ, ਜਿਹਦੀ ਆਫਰ ਆ ਗਿਆ ਉਹਦਾ ਪਤਾ ਨਹੀਂ।
ਉਹ ਨਹੀਂ ਪਤਾ।
ਬੂਟੇ ਕੀ ਆ ਬੱਚਾ?
ਠੀਕ ਹੈ।
ਬੱਚਾ ਵੀਰੇ ਬੱਚਾ।
ਠੀਕ ਹੈ। ਸੋ ਵੀਹ ਕਿਲੋ ਤੋਂ ਬਾਹਰ ਬੋਲੀ ਸਟਾਰਟਿੰਗ ਹੈ ਜਮਾ।
ਹਾਂਜੀ ਵੀਰੇ, ਵੀਹ ਤੋਂ ਬਾਹਰ ਆ ਗਈ, ਪੱਚੀ ਦੇ ਲਵੇ ਤਵੇ ਨੇ ਬੱਚੇ ਨੇ ਦੁੱਧ ਦੇਣਾਗਾ ਜੀ।
ਸੋ ਬਾਕੀ ਕੱਦ ਵੇਲ ਦੇਖੋ ਯਾਰ, ਗੱਲ ਉਹੀ ਦੁਬਾਰਾ ਰਿਪੀਟ ਕਰਦੇ ਆਪਾਂ, ਸੋਹਣੇ ਲੱਗਦੇ ਜਿੰਨੇ ਬੜਾ ਦੇਖਦੇ ਆ, ਲੇਵੇ ਦੀ ਫਿਟਨੈਸ ਆ ਬਹੁਤ ਜ਼ਬਰਦਸਤ ਆ ਜਮਾ।
ਲੈ ਜਾ ਬੂਟੇ, ਲੈ ਜਾ ਲੈ ਜਾ ਲੈ ਜਾ
ਇਹ ਨਹੀਂ ਗੱਲ ਵੀ ਇੱਕ ਨੂੰ ਆਪਾਂ ਤੇ ਵੀ ਹਰ ਇੱਕ ਨੂੰ ਕਹੀ ਚੱਲੀਏ, ਜਿਵੇਂ ਸਾਈਕਲ ਨੂੰ ਮੋਟਰਸਾਈਕਲ ਕਹੀ ਚੱਲੀਏ। ਤੇ ਗਾਵਾਂ ਦੇਖੋ ਯਾਰ ਜਮਾ, ਅੱਗੇ ਵਹਿੜ ਆ ਗਈ ਤੇ ਗੁੱਲੇ ਵਾਲਾ ਥਣ ਜਮਾ, ਕਿਆ ਬਾਤ ਆ ਹਨਾ, ਨਜ਼ਾਰੇਦਾਰ ਵਾਲਾ।
ਵੀਰੇ। ਹੈ ਵੀ ਦੂਜਾ ਇਹਨੇ ਕੰਨੀਆਂ ਚੱਕਦੀਆਂ ਬਰਾਬਰ ਨਹੀਂ ਕਰੀਆਂ, ਪਰ ਤੂੰ ਮਿੱਤਰ ਤੂੰ ਹੀ ਬੈਠ ਲਈ ਆਪਦੇ ਤੋਂ।
ਜੀ। ਠੀਕ ਹੈ, ਠੀਕ ਹੈ।
ਵੀਰੇ ਤੁਸੀਂ ਥਣ ਲੇਵੇ ਦੀ ਕੁਆਲਿਟੀ ਦੇਖ ਲਓ, ਇਹਦਾ ਵੀ ਬੱਤੀ ਕਿਲੋ ਚੋਇਆ ਵਾ, ਪਰ ਮੈਂ ਵੀਰੇ ਸਤਾਈ ਕਿਲੋ ਮੰਨ ਕੇ ਲਈ ਆ। ਇੰਨਾ ਦੁੱਧ ਬਾਈ ਜੀ ਜਿੱਦੇ ਸੂਪੀ ਉਦੋਂ ਚੌਥੇ ਦਿਨ ਬੰਦਾ ਤੋਲ ਲੇ ਇਹਦਾ।
ਸੋ ਵੀਰੇ ਨਾੜ ਦੇਖੋ ਯਾਰ, ਆਹ ਦੇਖੋ ਮੂਹਰੇ ਨਾੜ ਜਾਂਦੀ, ਕੋਈ ਛੱਬੀ ਸਤਾਈ ਕਿਲੋ ਸਾਡੇ ਮੂੰਹ ਤੇ ਰੱਟੇ ਨਹੀਂ ਚੜੇ ਵੇ ਵੀ ਹਰੇਕ ਨੂੰ ਚੱਕਿਆ ਪੱਚੀ ਕਹਦਾ ਸਤਾਈ ਕਹਦਾ। ਕੋਈ ਮੰਨ ਕੇ ਚੱਲੋ ਆਪਾਂ ਬਾਜ਼ਾਰ ਦੇ ਵਿੱਚੋਂ ਕਿੱਲੋ ਨਹੀਂ ਲੈਂਦੇ ਵੀ ਪੱਚੀ ਪਾ ਦੇ ਸਤਾਈ ਪਾ ਦੇ ਜਮਾ।
ਵੀਰੇ ਇਹ ਲੇਵੇ ਦੱਸਣਗੇ ਨਾ ਬਾਈ ਜੀ, ਗਾਈਆਂ ਦੇ ਪੁੱਤ ਦੱਸਣਗੇ, ਇਹ ਲੀਲੀ ਫੀਲੀ ਮਾਲ ਨਹੀਂ ਵੀਰੇ ਦੱਸਣਾ, ਬਰੀਕੀ ਦੱਸੂ। ਚੱਲ ਪੁੱਤ।
ਠੀਕ ਹੈ, ਕੱਢਦੀ ਪੰਜ ਚਾਰ ਦਿਨ ਹੈ ਨਾ
ਬਿਲਕੁਲ ਵੀਰੇ ਪੰਜ ਚਾਰ ਦਿਨ ਲਊਗੀ, ਪਰ ਵੀਡੀਓ ਚੱਲਦੀ ਜੀ ਕਹਿ ਦਈਏ। ਬਾਹਰੋਂ ਵੀਰੇ ਮਾਰਕੀਟ ਆਦੀ ਲਾਜ਼ਮੀ ਘੁੰਮ ਕੇ ਆਓ ਇੱਕ ਯਾਰ, ਰੇਟ ਪਤਾ ਕਰਕੇ ਆਇਓ।
ਜੀ।
ਤੁਹਾਡਾ ਵੀਰੇ ਰੇਟ ਪਤਾ ਕਰਿਆ ਹੋਊਗਾ, ਤੁਹਾਨੂੰ ਪੂਰੇ ਮਾਣ ਨਾਲ ਪੂਰੇ ਵਿਸ਼ਵਾਸ ਨਾਲ ਵੀਰੇ ਕਹਿ ਸਕਦੇ ਆ, ਤੁਸੀਂ ਵੀਰੇ ਪੰਜ ਤੋਂ ਦਸ ਮਿੰਟ ਦੇ ਵਿੱਚ ਸਾਡੇ ਕੋਲ ਸੌਦਾ ਲੈ ਲਓਗੇ, ਤੁਹਾਡਾ ਰੇਟ ਪਤਾ ਕਰਿਆ ਹੋਊਗਾ ਤੇ ਆਪਦੇ ਵੀਰੇ ਮੂੰਹੋਂ ਮੰਨੋਗੇ ਵੀ ਸਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆਗਾ। ਇਹ ਕੱਲੀਆਂ ਵੀਰੇ ਕਹਿਣ ਦੀਆਂ ਗੱਲਾਂ ਨਹੀਂ, ਇਹ ਗੱਲਾਂ ਅਜਮਾਈਆਂ ਹੋਈਆਂ ਨੇ। ਤੁਸੀਂ ਜੋ ਸਾਡੇ ਫਾਰਮ ਤੇ ਆਵੋਗੇ, ਤੁਹਾਨੂੰ ਇਹ ਨੀ ਵੀ ਇੱਥੇ ਨਵੇਂ ਬੰਦੇ, ਕੋਈ ਬੰਦਾ ਵੀਰੇ ਦੂਜੀ ਵਾਰ ਆਇਆ ਮਿਲੂਗਾ, ਕੋਈ ਤੀਜੀ ਵਾਰ ਆਇਆ ਮਿਲੂਗਾ। ਅਸੀਂ ਵੀਰੇ ਇਹ ਨਹੀਂ ਗੱਲ ਵੀ ਅੱਜ ਗਊ ਦੇਤੀ ਵੀ ਦੁਬਾਰੇ ਸਤਿ ਸ੍ਰੀ ਅਕਾਲ ਆ।
ਜੀ
ਅਸੀਂ ਵੀਰੇ ਲੰਮਾ ਸਮਾਂ ਵਰਤਣਾ ਹੁੰਦਾ ਜਿਹੜਾ ਵੀਰ ਨਾਲ ਵਰਤਣਾ। ਜੇ ਉਹ ਵੀਰ ਸਾਡੇ ਕੋਲੇ ਸਾਲ ਦੇ ਵਿੱਚ ਵਿੱਚ ਸਾਨੂੰ ਨਹੀਂ ਫੋਨ ਲਾਉਂਦਾ ਤਾਂ ਸਾਡੇ ਲਈ ਵੀਰੇ ਉਹ ਚਿੰਤਾ ਦਾ ਵਿਸ਼ਾ ਗੱਲ ਬਣ ਜਾਂਦੀ ਆ। ਫਿਰ ਅਸੀਂ ਉਹਨੂੰ ਬੈਕ ਫੋਨ ਲਾ ਕੇ ਰਿਪੋਰਟ ਪੁੱਛਦੇ ਆ ਵੀ ਸਾਡੇ ਕਮੀ ਕਿੱਥੇ ਰਹਿ ਗਈ।
ਜੀ।
ਹਾਂਜੀ
ਤੇ ਜਿਹੜੀ ਆਪਾਂ ਵੱਛੀ ਸਕਰੀਨ ਤੇ ਦੇਖਦੇ ਪਏ ਆ, ਪਹਿਲਾ ਸੂਆ ਜੀ, ਪਹਿਲਾ ਸੂਆ।
ਵੀਰੇ ਦੋ ਦੰਦ, ਪਿਓਰ ਦੋ ਦੰਦ, ਸਕਰੀਨਸ਼ਾਟ ਲਈ ਚੱਲੋ, ਕਲਿੱਪ ਕੱਟੀ ਚੱਲੋ, ਜਿਹੜਾ ਕਹਤਾ ਤਾਂ ਉਹ ਬੋਲਾਂਗੇ ਵੀਰੇ। ਦੋ ਦੰਦ ਦਾ ਪੱਚੀ ਕਿਲੋ ਵਾਲਾ ਬੱਚਾ ਵੀਰੇ, ਇਹ ਦੇਖ ਸਕਦੇ ਹੋ ਬਰੀਕੀ, ਵੱਡੇ ਕੱਦ ਵੇਲ ਵਾਲਾ ਮਾਲ ਆ ਵੀਰੇ, ਡਬਲ ਮਾਲ ਆ ਸਾਰਾ ਇੱਕ ਯਾਰ,
ਠੀਕ ਹੈ। ਸੋ ਦੋ ਦੰਦ ਯਾਰ, ਅਸਤਰ ਦਾ ਬੱਚਾ ਹੀ ਹੈ ਜਮਾ, ਤੇ ਮੂੰਹੋਂ ਦੋ ਦੰਦ ਕਨਫਰਮ ਜਮਾ।
ਪਿਓਰ ਦੋ ਦੰਦ ਵੀਰੇ, ਮੇਰੇ ਆਪ ਦੇ ਦੇਖੇ ਵੇ ਆ,
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਥੱਲੇ ਲੇਵਾ ਦੇਖੋ। ਇਹ ਤੋਂ ਬਾਈ ਜੀ ਆਪਾਂ ਉਮੀਦ ਦੁੱਧ ਵਾਲੀ ਕਿੰਨੀ ਰੱਖ ਸਕਦੇ ਆ?
ਦੇਖ ਸਕਦੇ। ਪੱਚੀ ਕਿਲੋ ਦੀ ਵੀਰੇ, ਗ੍ਰਾਮ ਘੱਟ ਨਹੀਂ, ਪੱਚੀ ਕਿਲੋ।
ਠੀਕ ਆ, ਪੱਚੀ ਕਿਲੋ ਦੁੱਧ ਤੇ ਸੂਣ ਚ ਪੰਜ ਚਾਰ ਦਿਨ ਬਾਕੀ ਹੈ ਨਾ।
ਪੰਜ ਚਾਰ ਦਿਨ ਚ ਸੂਗੀ ਵੀਰੇ, ਫਿਟਨੈਸ ਲੇਵਾ ਰੱਖਣਾ ਇਹਨੇ, ਬਰੀਕ ਮਾਲ ਆ, ਮੋਟੇ ਚੰਮਦੀ ਨਹੀਂ, ਕੋਈ ਉੱਚੀ ਖੁੱਚਦੀ ਨਹੀਂ ਹੈਗੀ, ਕੋਈ ਲੇਵਾ ਲਮਕਮਾ ਨਹੀਂ ਵੀਰੇ, ਦੂਰ ਦੂਰ ਗਿੜ ਗਿੜ ਤੇ ਥਾਣਾ।
ਠੀਕ ਆ,
ਚਲੋ ਥਾਣੇ ਦਾ ਹਜੇ ਮੈਂ ਬਾਹਲਾ ਗੁੱਲੇ ਵਾਲਾ ਨਹੀਂ ਕਹਿ ਸਕਦਾ, ਉਹ ਮੁੱਠੀ ਚਵਾਈ ਵਾਲਾ ਥਣ ਹੈਗਾ।
ਥੋੜੀ ਪਰੂਣ ਸਵੈਲਿੰਗ ਵੀ ਪਾ ਜਾਂਦੀ ਹੈ ਨਾ।
ਹਾਂ ਪਲੂਣ ਵੀਰੇ ਥੋੜਾ ਹੋ ਜਾਂਦਾ, ਪਰ ਜਾਣੀ ਐ ਜਾਣੀ ਪਹਿਲ ਦੇ ਆਧਾਰ ਤੇ ਬੱਚਾ ਵੀਰੇ ਵਿਕਣ ਵਾਲਾ ਹੈਗਾ।
ਅੱਗੇ ਨਾਲ ਆ ਗਈ ਜਿਹੜੀ ਡਬਲ ਜੀ।
ਇਹ ਵੀਰੇ ਐਰ ਸਰ ਲਾਉਣੀ ਪੈਂਦੀ ਆ, ਜੇ ਐਰ ਸਰ ਨਾ ਲਾਈ ਵੀਰੇ ਫਿਰ ਲਾਟ ਨਹੀਂ ਨਿਕਲਦਾ, ਐਰ ਸਰ ਤੇ ਗਰਲੈਂਡੋ ਲਾਉਣੀ ਪੈਂਦੀ ਆ।
ਠੀਕ ਹੈ, ਠੀਕ ਹੈ
ਕੱਚੀ ਤਾਂ ਵੀਰੇ ਹੈਗੀ ਅੱਠ ਤੋਂ ਨੌ ਦਿਨ ਦੀ, ਹਫ਼ਤੇ ਤੋਂ ਉੱਪਰ ਉੱਪਰ ਲਊਗੀ।
ਜੀ,
ਜਾਣੀ ਇਹ ਦੁੱਧ ਵੀਰੇ ਹੈ ਪੱਚੀ ਕਿਲੋ ਵਾਲੀ ਬਾਈ ਕਿਲੋ ਮੰਨ ਕੇ ਲੈ ਜਿਓ।
ਠੀਕ ਹੈ।
ਬਰੀਕ ਪਿੰਡੇ ਦੀ ਆ ਤੇ ਜਿਹੜੀ ਲੂਈ ਹੋਊ ਵੀਰੇ ਸਾਡੇ ਮਾਲ ਦੀ ਇਸ ਤਰ੍ਹਾਂ ਹੋਊਗੀ, ਇਹ ਨਹੀਂ ਜੱਤਲ ਗਾਂ ਨਹੀਂ ਵੀਰੇ ਆਪਾਂ ਲੈਂਦੇਗੇ।
ਸੋ
ਜਿਹੜੀ ਗਾਂ ਦੀ ਲੂਈ ਹੋਈ ਜੱਤਲ ਹੋਵੇ, ਉਹ ਵੀਰੇ ਦੁੱਧ ਨੂੰ ਕਾਮਯਾਬ ਨਹੀਂ ਰਹਿੰਦੀ, ਉਹ ਪਿਚਕਦੀ ਹੁੰਦੀ ਆ ਗਾਂ।
ਇਹ ਕਿੰਨੇ ਦਿਨ ਕੱਢਦੀ ਆ ਨੈਟ ਸਹੀ?
ਇਹ ਵੀਰੇ ਹਫ਼ਤੇ ਤੋਂ ਲੈ ਕੇ ਅੱਠ ਨੌ ਦਿਨ ਦੇ ਵਿੱਚ ਬੱਚਾ ਧਰੂਗੀ। ਮੈਂ ਇੱਕ ਹੋਰ ਦੱਸਦਾ ਵੀਰਾਂ ਲਈ, ਜਿਹੜੀ ਆਹ ਲੂਈ ਦੀ ਗਾਂ ਨਾ, ਇਸ ਤਰ੍ਹਾਂ ਦੀਆਂ ਲੂਈ ਦੇ ਮੇਰੇ ਸਾਰੇ ਗਾਈਆਂ ਦੇਖ ਲਓ, ਇਹ ਵੀਰੇ ਦਾਣੇ ਨਾਲ ਪਲਿਆ ਵਾ ਮਾਲ ਹੁੰਦਾਗਾ।
ਜੀ। ਠੀਕ ਹੈ
ਜਿਹੜੀ ਆਪਾਂ ਬਾਹਲੀ ਲੂਈ ਖਿਲਰੀ ਲੂਈ ਵਾਲੀ ਗਾਂ ਹੁੰਦੀ ਆ, ਉਹ ਪੱਠਿਆਂ ਨਾਲ ਪਲੀ ਹੁੰਦੀ ਆ ਵੀਰੇ, ਉਹ ਗਾਂ ਸੂਕੇ ਪਿਚਕਦੀ ਆ, ਹਰੇ ਵਾਲੀ ਹੁੰਦੀ ਆ, ਪਾਣੀ ਭਰਿਆ ਹੁੰਦਾ।
ਜੀ, ਹਰੇ ਵਾਲੀ ਹੁੰਦੀ ਆ।
ਤੁਸੀਂ ਮੇਰੇ ਕੋਲ ਨਹੀਂ ਗਾਂ ਲੈਣੀ, ਕਿਤੋਂ ਬਾਹਰੋਂ ਲੈਣੀ ਆ, ਲੰਮੀ ਖੁੱਚ ਦੀ ਗਾਂ ਨਾ ਲਓ ਵੀਰੇ, ਲੂਈ ਖਿਲਰੀ ਵਾਲੀ ਗਾਂ ਨਾ ਲਓ
ਵੱਛੀ ਦੇਖ ਰਹੇ ਆ ਬਾਈ ਜੀ ਆਪਾਂ।
ਵੀਰੇ। ਬਿਲਕੁਲ ਦੁੱਧ ਦਿੰਦੀਆਂ ਨੇ ਖੀਰਾ ਬੂਟੇ ਨਹੀਂ ਮੜਾ ਉਰੇ ਲਈ ਵੀਰੇ, ਇਹ ਘੱਟੋ ਘੱਟ ਅੱਠ ਤੋਂ ਨੌ ਦਿਨ ਲਊਗੀ। ਆ ਜਾ ਪੁੱਤ ਉਰੇ ਲਿਆਓ
ਸਾ ਦੰਦੀ ਬਿਲਕੁਲ ਖੀਰੀ ਆ।
ਵੀਰੇ, ਕਹਿਣ ਦੀਆਂ ਗੱਲਾਂ ਥੋੜੀ ਨੇ।
ਸੋ ਆਹ ਦੰਦ ਉਹ ਜਿਹੜਾ ਦੁੱਧ ਚੁੰਘਿਆ ਵਾਲੇ ਨੇ।
ਆ ਲਓ ਜੀ, ਦੁੱਧ ਚੁੰਗਿਆ ਉਹੀ ਅੱਠ ਆ ਜੇ ਵੀਰੇ, ਆ ਬੈਰਲਾ ਸਮਝ ਲਿਓ, ਇਹ ਬੈਰਲਾ ਦੰਦ ਨਹੀਂ ਸਿੱਟਿਆ, ਦੰਦ ਅੱਠੇ ਪੂਰੇ ਹਜੇ ਬਿਲਕੁਲ ਦੁੱਧ ਦੇ।
ਠੀਕ ਹੈ,
ਦੇਖੋ ਚਾਰ ਇੱਧਰ ਪਏ ਆ, ਚਾਰ ਇੱਧਰ ਪਏ ਆ, ਆ ਦੇਖ ਸਕਦੇ ਹੋ।
ਠੀਕ ਹੈ।
ਬਿਲਕੁਲ ਖੀਰੀ ਦੁੱਧ ਦਿੰਦੀ ਆ, ਵੀਹ ਤੋਂ ਬਾਈ ਮਹੀਨੇ ਉਮਰ ਆ ਵੀਰੇ ਦੀ।
ਸੋ ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਤੇ ਇਹੋ ਜਿਹੇ ਵੀਰੇ ਜਦੋਂ ਖੀਰੀਆਂ ਸੂੰਦੇ ਆ ਘੱਟ ਸਮਾਂ ਲੈ ਕੇ, ਉਦੋਂ ਆਪਣੇ ਇਨਕਮ ਦੇ ਕੇ ਜਾਂਦੇ ਖੁੱਲੀ ਇਹ।
ਹਾਂਜੀ ਵੀਰੇ, ਦੁੱਧ ਤਾਂ ਦੇਊਗੀ ਚੌਵੀ ਪੱਚੀ ਕਿਲੋ, ਵੀਹ ਕਿਲੋ ਦਾ ਵੀਰ ਮੇਰੇ ਕੋਲੇ ਓਟ ਤੇ ਮੈਥੋਂ ਮੇਰਾ ਸਾਈ ਲਾ ਲੈ, ਘਰੇ ਦੁੱਧ ਤੋਲ ਕੇ ਦੇਊਂਗਾ ਇਹਦਾ।
ਠੀਕ ਹੈ। ਸੋ ਇਹ ਤਾਂ ਉਹ ਗੱਲ ਆਈ ਜਿਵੇਂ ਕਹਿੰਦੇ ਘੱਟ ਖਰਚੋ ਤੇ ਵੱਧ ਕਮਾਓ, ਵਿਸ਼ਾਲ ਕੰਬਾਈਨ ਲਿਆਓ ਹਨਾ,
ਬਿਲਕੁਲ ਨਿੱਕੇ ਮੂੰਹ ਦੀ ਆ ਵੀਰੇ। ਇਹ ਆ ਬੁਲਬੁਲ ਦਾ ਬੱਚਾ ਜਿਹੜਾ ਚੌਵੀ ਕੈਰਟ ਹੁੰਦਾ ਵੀਰੇ। ਜਿਵੇਂ ਸਿਆਣਿਆਂ ਦੀ ਕਹਾਵਤ ਆ, ਲੋਹਾ ਗੱਡੀ 'ਚ ਜਾਂਦਾ, ਸਿਉਣਾ ਡੱਬੀ 'ਚ ਜਾਂਦਾ।
ਸੋਹਣਾ ਡੱਬੇ
ਇਹ ਵੀਰੇ ਛੋਟੀ ਡੱਬੀ ਵਾਲਾ ਬੱਚਾ ਚੌਵੀ ਕੈਰਟ, ਇਹ ਬਾਰਾਂ ਮਹੀਨੇ ਤੀਹ ਦਿਨ ਤੁਹਾਡਾ ਵਿਕਰੀ 'ਚ ਰਹਿਣ ਵਾਲਾ ਬੱਚਾ।
ਜੀ।
ਇਸ ਤਰ੍ਹਾਂ ਦੇ ਬੱਚੇ ਆ ਵੀਰੇ।
ਸੋ ਜਿਹੜੇ ਵੀ ਕਹਿੰਦੇ ਤੋਕੜ ਵਹਿੜ ਵੇਚਣੀ ਆ, ਜਦੋਂ ਆਪਾਂ ਖਰੀਦ ਵੇਲੇ ਦਸ ਹਜ਼ਾਰ ਅੱਗੇ ਹੁੰਨੇ ਆ ਤਾਂ ਵਿਕਰੀ ਵੇਲੇ ਆਪਣਾ ਤੋਕੜ ਪਸ਼ੂ ਵੀਹ ਹਜ਼ਾਰ ਅੱਗੇ ਜਾਂਦਾ। ਤੇ ਅੱਗੇ ਆ ਗਈ ਬਾਈ ਜੀ ਸਾਹੀਵਾਲ
ਹਾਂਜੀ ਵੀਰੇ, ਸਾਹੀਵਾਲ ਪਿਓਰ ਆ ਗਈ, ਠੰਡੀ ਸੀਲ ਆ ਗਈ।
ਜੀ।
ਤੇ ਇਹ ਐਵੇਂ ਨਹੀਂ ਹਰ ਇੱਕ ਨੂੰ ਸਾਹੀਵਾਲ ਕਹਿ ਦਿਆਂਗੇ, ਜਿਹੜੀ ਸਾਹੀਵਾਲ ਉਹਨੂੰ ਕਹਾਂਗੇ, ਸਾਹੀਵਾਲ ਉਹ ਲਵਾਂਗੇ ਜਿਹੜੀ ਠੰਡੀ ਸੀਲ ਹੋਊ।
ਠੀਕ ਹੈ,
ਤੇ ਦੁੱਧ ਵੀਰੇ ਵੀਹ ਕਿਲੋ ਹੀ ਮੰਨ ਲਿਓ, ਦੁੱਧ ਦੇਊਗੀ ਤੇਈ ਚੌਵੀ ਕਿਲੋ, ਯਾਨੀ ਵੀਹ ਕਿਲੋ ਥੱਲੇ ਵਾਲੀ ਤਾਂ ਗੱਲਬਾਤ ਹੈ ਨਹੀਂ ਵੀਰੇ।
ਠੀਕ ਹੈ,
ਇੱਕ ਯਾਰ ਸੱਤਰ ਹਜ਼ਾਰ ਤੋਂ ਥੱਲੇ ਵਾਲਾ ਰੇਟ ਹੈ ਨਹੀਂ ਆਪਣੇ ਕੋਲੇ।
ਠੀਕ ਆ। ਵੀਹ ਤੋਂ ਸਟਾਰਟਿੰਗ ਹੁੰਦੇ। ਠੀਕ ਹੈ,
ਐਵੇਂ ਆਪਾਂ ਨਿੱਕੀ ਗਾਂ ਲਾ ਦਈਏ ਵੀਰੇ, ਵਿੱਚ ਉਹਨੂੰ ਲੁਕੋ ਦੇਣਾ, ਕੀ ਫਾਇਦਾ ਹੈਗਾ।
ਠੀਕ ਹੈ,
ਸਾਰਾ ਮਾਲ ਵੱਡਾ ਮਾਲ ਆ ਵੀਰੇ, ਯਾਨੀ ਦੀ ਪੰਜ ਪੰਜ ਮਿੰਟ ਦੇ ਵਿੱਚ ਵਿਕਣ ਵਾਲਾ ਮਾਲ ਆ। ਦੇਖੋ ਥਾਂਲੇ ਵਾਲਾ ਮਾਲ ਵੀਰੇ, ਛੇ ਜ਼ੀਰੋ ਫੈਟ ਵਾਲੀ ਆ,
ਠੀਕ ਹੈ। ਵੀਹ ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ, ਦਊਗੀ ਵੱਧ
ਦੇਊਗੀ ਵੱਧ। ਲੈ ਬੂਟਾ ਜਲਦੀ ਲਈ ਆ। ਇੱਕ ਮੇਨ ਗੱਲ ਦਾ ਤੁਹਾਡੀ ਵੀਰੇ ਕ੍ਰੈਡਿਟ ਕਾਰਡ ਤੇ ਚਾਹੇ ਪੰਜ ਲੱਖ ਦੀ ਲਿਮਟ ਆ, ਉਹ ਤੇ ਵੀ ਪੇਮੈਂਟ ਚੱਕੀ ਜਾਊਗੀ, ਕਿਸ਼ਤਾਂ ਵੀ ਬਣ ਜਾਣਗੀਆਂ, ਪਰ ਤੁਹਾਡਾ ਕ੍ਰੈਡਿਟ ਕਾਰਡ ਬਣਿਆ ਜ਼ਰੂਰੀ ਆ, ਬੈਂਕ ਦੇ ਵਿੱਚੋਂ ਬਣਦਾਗਾ।
ਜੀ। ਠੀਕ ਹੈ,
ਤੁਹਾਨੂੰ ਵੀਹ ਪੰਜਾਹ ਹਜ਼ਾਰ ਨਾਲ ਨਗਦ ਵੀ ਲੋੜ ਆ ਗਾਈਆਂ ਲੈ ਕੇ ਤੁਹਾਨੂੰ ਵੀਰੇ, ਤਾਂ ਵੀ ਉਹ ਨਾਲ ਨਗਦ ਵੀ ਦਿੱਤਾ ਜਾਊਗਾ।
ਠੀਕ ਹੈ।
ਬਾਕੀ ਵੀਰ ਜੀ ਤਾਂ ਲਿਆਓ ਬੂਟੇ ਜਲਦੀ ਗੱਡੀ ਚੱਲੋ। ਟਰਾਂਸਪੋਰਟ ਦੀ ਸੁਵਿਧਾ ਵਾਧੂ ਆ ਵੀਰੇ, ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਤੇਰਾਂ ਰੁਪਏ ਕਿਲੋਮੀਟਰ ਛੋਟੇ ਹਾਥੀ ਦਾ, ਪੰਦਰਾਂ ਰੁਪਏ ਕਿਲੋਮੀਟਰ ਬਲੈਰੋ ਦਾ। ਕਿਸੇ ਵੀਰ ਨੇ ਦੂਰੋਂ ਆਉਣਾ, ਸਿੰਗਲ ਗਾਂ ਲੈਣੀ, ਉਹ ਵੀ ਬੇਚਿੰਤ ਹੋ ਕੇ ਆ ਜੇ।
ਕਹਿੰਦੇ ਬਾ ਸਾਰੀ ਹੈਗੀ ਆ।
ਸੁਵਿਧਾ ਸਾਰੀ ਆ ਵੀਰੇ। ਕਿਸੇ ਵੀਰ ਨੇ ਦੂਰੋਂ ਆਉਣਾਗਾ, ਉਹਨੇ ਇੱਕ ਗਊ ਲਿਆਣੀ, ਉਹ ਬੇਚਿੰਤ ਹੋ ਕੇ ਆ ਜੇ, ਇੱਕ ਦੂਜੇ ਵੀਰ ਨਾਲ ਸਾਂਝੀ ਪਾ ਦਿਆਂਗੇ, ਮਹਿੰਗੀ ਨਹੀਂ ਪੈਣ ਦਿੰਦੇ, ਕਿਉਂਕਿ ਲਾਟ ਵਾਲੇ ਦਿਨ ਵੀਰੇ ਆਪਣਾ ਪੰਜਾਬ ਦੇ ਚਾਰ ਸਪੇਰੇ ਮਾਲ ਜਾਂਦਾਗਾ। ਪ੍ਰਮਾਤਮਾ ਦੀ ਕਿਰਪਾ ਸਦਕਾ ਤੇ ਭਰਾ ਆਪਣੇ ਕੋਲੇ ਇੰਨਾ ਪਿਆਰ ਦੇ ਰਹੇ ਆਪਾਂ ਨੂੰ।
ਜਿਹੜੀ ਜਰਸੀ ਦੇਖ ਰਹੇ ਆ,
ਇਹ ਵੀਰੇ ਪਿਛਲੇ ਲੜ 'ਚ ਬਾਕੀ ਰਹਿ ਗਈ ਸੀ, ਚਾਰ ਸੌ ਦੇ ਪਿਛਲੇ ਲੜ 'ਚ ਬਾਕੀ ਰਹਿ ਗਏ ਸੀ, ਜਿਹੜੀਆਂ ਕੱਚੀਆਂ ਵਹਿੜਾਂ ਨੇ।
ਠੀਕ ਹੈ।
ਇਹ ਵੀ ਦੇਖੋ ਮਖਿਆਲ ਲਾਤਾ ਵੀਰੇ ਕਰਮ ਵਾਲੀ ਨੇ। ਭਾਅ ਇਹਦਾ ਬਹੁਤ ਛੋਟਾ ਹੈਗਾ ਤੇ ਦੁੱਧ ਬਾਈ ਜੀ ਇਹ ਵੀ ਵੀਹ ਕਿਲੋ ਵਾਲਾ ਬੱਚਾ ਹੈਗਾ, ਪਰ ਕੱਚੀ ਕਰਕੇ ਥੋੜਾ ਜਿਹਾ ਜਿਹੜੀ ਸਾਡੇ ਕੋਲ ਪਿਛਲੇ ਲੜ 'ਚ ਖੜ ਗਈ ਸੀ, ਦੇਖ ਸਕਦੇ ਹੋ ਵੀਰੇ।
ਸੋ ਵੀਰੋ ਨਾੜਾ ਦੇਖ ਸਕਦੇ ਹੋ, ਜਿਵੇਂ ਅੰਬਾਲੇ ਤੋਂ ਰੇਲ ਦਾ ਜੰਕਸ਼ਨ ਖਿਲਰਦਾ ਨਾ ਲੀਹਾਂ ਦਾ।
ਹਾਂ,
ਸੋ ਆਹ ਚੀਜ਼ ਦੇਖੋ ਯਾਰ, ਕਿਆ ਬਾਤਾਂ। ਜਿਹੜੇ ਵੀ ਕਹਿੰਦੇ ਜਰਸੀ ਲੈਣੀ ਹੈ ਇੱਕ, ਪੈਸੇ ਅਸੀਂ ਲਾ ਦਾਂਗੇ। ਸੋ ਚੀਜ਼ ਲਿਆਉਣ ਕੇ ਲਈ ਬਾਈ ਨੇ ਕਸਰ ਨਹੀਂ ਛੱਡੀ ਤੇ ਦਿਖਾਉਣ ਕੇ ਲਈ ਆਪਾਂ ਨੇ ਛੱਡੀ। ਗਾਂ ਵੀ ਜਮਾ ਪੰਜ ਤਰੀਕ ਨੂੰ ਡਾਲੇ ਤੇ ਹੋਊ ਜਮਾ।
ਡਾਲੇ ਤੇ ਹੂੰ ਵੀਰੇ ਤੁਸੀਂ ਆਵੋਗੇ, ਪਰ ਜੇਬ ਵਾਲੇ ਪਾਸੋਂ ਆਪਾਂ ਮਾਪਾ ਕਹਿ ਦਈਏ ਨਹੀਂ ਇੰਨੇ ਪੈਸੇ ਖਰਚਣੇ ਹੁੰਦੇ, ਪਰ ਮਨ ਹਰ ਇੱਕ ਵੀਰ ਜਿਵੇਂ ਆਪਾਂ ਕਿਸੇ ਚੰਗੇ ਮਾਲ 'ਚ ਜਾ ਵੜੀਏ, ਉੱਥੇ ਆਪਾਂ ਨੂੰ ਸ਼ਰਟਾਂ ਦੀ ਜੀਨਾਂ ਦੀ ਚੈਨ ਲੱਗ ਜਾਂਦੀ, ਉੱਥੇ ਹੁੰਦਾ ਵੀ ਸਾਰੀਆਂ ਲੈ ਜਾਈਏ।
ਠੀਕ ਹੈ,
ਇਸ ਕਰਕੇ ਬਾਈ ਜੀ ਮਨ ਇੱਥੇ ਵੀ ਆ ਕੇ ਇਦਾਂ ਹੀ ਕਰੂਗਾ ਵੀ ਸਾਰੀਆਂ ਲੈ ਜਾਈਏ, ਪਰ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਕਿਸੇ ਪਾਸੇ ਬੰਨ੍ਹਣ ਵਾਲੀ, ਕਿਸੇ ਪਾਸੇ ਸਾਂਭਣ ਵਾਲੀ, ਕਿਸੇ ਪਾਸੇ ਪੈਸਿਆਂ ਦੀ ਮਜਬੂਰੀ ਆ ਜਾਂਦੀ ਆ।
ਠੀਕ ਹੈ।
ਇਸ ਕਰਕੇ ਜਾਣੀ ਦੀ ਮਜਬੂਰੀ ਦਾ ਕਰਕੇ ਤਾਂ ਕੋਈ ਵੀਰ ਇੱਕ ਦੋ ਲਿਜਾਣ, ਪਰ ਮਨ ਸਾਰੀਆਂ ਖਰੀਦਣ ਨੂੰ ਕਰੂ। ਇਸ ਤਰ੍ਹਾਂ ਦੇ ਤੋਹਫੇ ਆ ਵੀਰੇ ਇੱਕ ਯਾਰ।
ਸੋ ਵੀਰੋ ਬਾਕੀ ਜੈਨੂਨ ਗੱਲਾਂ ਗਈਆਂ, ਗਾਵਾਂ ਕਾਹਦੀਆਂ ਲੈਂਦੀਆਂ ਵਾ ਸਿਲੈਕਟਡ ਵੀ ਜਿਹੜੀ ਉਹ ਸਾਹਮਣੇ ਸਕਰੀਨ ਤੇ ਗਾਂ ਦੇਖਦੇ ਪਏ ਆਪਾਂ। ਜਿਹੜੇ ਕਹਿੰਦੇ ਨਾ ਬਰੀਡ ਤਿਆਰ ਕਰਨੀ ਆ, ਬਰੀਡ ਤਿਆਰ ਕਰਨੀ ਆ, ਸੀਮਨ ਚੰਗੇ ਲਾਈ ਚੱਲਿਓ, ਤੁਹਾਡਾ ਘਰ ਭਰ ਦੂ ਜਰਸੀਆਂ ਤੇ।
ਇਹ ਵੀ ਇਹ ਵੀ ਵੀਰੇ ਪੱਚੀ ਕਿਲੋ ਵਾਲਾ ਬੱਚਾ ਹੈਗਾ।
ਠੀਕ ਹੈ, ਉਹਦੀ ਉਮੀਦ ਤਾਂ ਮੇਰੇ ਹਿਸਾਬ ਨਾਲ ਸਾਂਭਣ ਵਾਲਾ ਚਾਹੀਦਾ, ਕੋਈ ਅਗਲਾ ਕੁਛ ਕਰੂਗੀ ਹਨਾ ਉਹ
ਹਾਂਜੀ ਬਿਲਕੁਲ ਕਰੂ ਵੀਰੇ, ਟੋਪਰ ਬੱਚੇ ਨੇ ਬਾਈ ਜੀ। ਆਪਾਂ ਬਸ ਜਿਹੜੇ ਦੁੱਧ ਦੱਸੇ ਆ ਨਾ, ਇਹ ਜਿਹੜੇ ਦੁੱਧ ਦੇਣੇ ਆ ਕੰਡੇ ਦੇ ਤੋਲਣੇ ਉਹ ਦੱਸੇ ਆ।
ਪੱਚੀ ਤੋਂ ਵੀ ਗਾਹਾਂ ਨਾ ਅੱਗੇ।
ਆਜੋ ਅੰਦਰ ਦੀਆਂ ਬੜਾ ਵੀ ਦਿਖਾ ਦਈਏ। ਤੇ ਛੇ ਨਾਗ ਵੀਰੇ ਹੋਰ ਆਉਣ ਵਾਲੇ ਆ।
ਠੀਕ ਹੈ,
ਹਾਂ, ਤੇ ਆਪਣੇ ਕੋਲ ਤੇਈ ਨਾਗ ਅੱਜ।
ਉਨੱਤੀ ਨਾਗ ਹਾਜ਼ਰ ਹੋਣਗੇ।
ਹਾਂ, ਉਨੱਤੀ ਨਾਗ, ਆਪਾਂ ਉਨੱਤੀ ਬੋਲ ਤੇ ਲਾਵਾਂਗੇ ਤਾਂ ਪੈਂਤੀ ਛੱਤੀ ਤੀਹ ਬੱਤੀ ਉਨੱਤੀਆਂ ਨਾਲ ਵੀਰੇ ਕੁਛ ਨਹੀਂ ਬਣਨਾ, ਦੋ ਘੰਟਿਆਂ ਦਾ ਕੰਮ ਹੁੰਦਾ।
ਠੀਕ ਹੈ, ਹੋਰ ਵੱਧ ਜਾਣ।
ਵੱਡੀ ਇੱਥੇ ਆ ਗਈ ਵੀਰੇ, ਬਿਲਕੁਲ ਵੱਡਾ ਬੱਚਾ ਆ ਗਿਆ ਵੀਰੇ, ਚੰਗੇ ਦੁੱਧ ਵਾਲੀ ਵਹਿੜ ਆ ਗਈ, ਪਝੱਤਰ ਹਜ਼ਾਰ ਦੀ ਦੇ ਦਿਆਂਗੇ। ਆਫਰ ਲਾਤਾ ਇਹਦਾ ਵੀ, ਆਫਰ ਲਾਤਾ ਵੀਰੇ, ਦਸ ਦਿਨ ਦੀ ਕੱਚੀ ਆ, ਪਝੱਤਰ ਦਾ ਬੱਚਾ ਦੇ ਦਿਆਂਗੇ, ਦੁੱਧ ਦੇਊਗੀ ਚੌਵੀ ਪੱਚੀ ਕਿਲੋ।
ਗੱਬਣ। ਠੀਕ ਹੈ,
ਉਦੋਂ ਅੱਗੇ ਵੀਰੇ ਜਰਸੀ ਆ ਗਈ, ਪੰਜ ਤੋਂ ਸੱਤ ਦਿਨ ਦੇ ਵਿੱਚ ਬੱਚਾ ਧਰੂਗੀ, ਸਤਾਰਾਂ ਅਠਾਰਾਂ ਕਿਲੋ ਵੀਰੇ ਮੰਨ ਲਓ ਦੁੱਧ, ਪਰ ਵੀਹ ਦੇਊਗੀ, ਆਪਾਂ ਤਿੰਨ ਚਾਰ ਕਿਲੋ ਹੀ ਘੱਟ ਕਹਿ ਦੇਣਾ ਇਹਦਾ। ਤੇ ਉਦੋਂ ਅੱਗੇ ਵੀਰੇ ਆ ਆ ਗਿਆ, ਦੇਖੋ ਸਾਹੀਵਾਲ ਦੇ ਵਿੱਚ ਬੱਚਾ ਆ ਗਿਆ ਵੀਰੇ, ਬਹੁਤ ਸੋਹਣਾ, ਠੰਡੀ ਸੀ ਲਓ ਵੀਰੇ, ਗਰਮ ਤਾਂ ਲੈਣੀ ਨਹੀਂ, ਤੇ ਥੱਲੇ ਵੀ ਬਹਿ ਕੇ ਲੰਘ ਜਾਓ ਵੀਰੇ।
ਠੰਡੀ ਸੀਲ,
ਜੇ ਗਰਮ ਹੋਈ ਤਾਂ ਵੀਰੇ ਸਲਾਂਗ ਚੱਕ ਗਈ, ਉਹਦਾ ਗਊ ਫ੍ਰੀ ਦੇ ਦਿਆਂਗੇ ਵੀਰੇ। ਉਹ ਤਾਂ ਕੰਮ ਕਰਨਾ ਨਹੀਂ, ਪੈਸੇ ਵਾਲੀ ਦੌੜ ਤਾਂ ਵੀਰੇ ਲਾਉਣੀ ਨਹੀਂਗੀ। ਜਿੱਦੇ ਪੈਸੇ ਵਾਲੀ ਦੌੜ ਲੱਗ ਗਈ ਵੀਰੇ, ਉੱਦੇ ਸਮਝੋ ਬੰਦਾ ਫੇਲ ਆ।
ਜਾਇਜ਼ ਗੱਲ ਆ।
ਵੀਰੇ ਕੰਮ ਕਰੋ, ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ, ਪੈਸਾ ਤੁਹਾਡੇ ਮਗਰ ਆਪੇ ਹੀ ਆਊ।
ਸੋ ਆਪਦੀ ਕੁਆਲਿਟੀ ਬਣਾ ਕੇ ਚੱਲੋ, ਪੈਸਾ ਆਪ ਹੀ ਆਊਗਾ।
ਬਸ ਕੁਆਲਿਟੀ ਬਣਾ ਕੇ ਚੱਲੋ। ਤੇ ਇਹ ਬੱਚਾ ਆ ਗਿਆ ਵੀਰੇ, ਥੋੜਾ ਬੁਖਾਰ ਹੋ ਗਿਆ ਸੀਗਾ ਇਹਨੂੰ ਬੈਠ ਨੂੰ, ਇਹ ਆਪਾਂ ਇੱਕ ਹਜ਼ਾਰ ਹਜੇ ਵੇਚਦੇ ਨਹੀਂ ਹੈਗੇ।
ਠੀਕ ਹੈ, ਗੱਬਣਾ ਹਜੇ
ਦੁੱਧ ਵੀਹ ਵੀਹ ਕਿਲੋ ਤੇ ਸੀਗੀ ਵੀਰੇ, ਹੁਣ ਪੰਦਰਾਂ ਕਿਲੋ ਤੇ ਆ ਗਈ, ਬੁਖਾਰ ਹੋ ਗਿਆ ਸੀ।
ਸੂਈ ਵੀ ਹੈ।
ਹਾਂ ਹਾਂ ਵੀਰੇ,
ਅੱਗੇ ਆ ਗਈ ਕਿ ਸਾਹੀਵਾਲ ਗਿਰਚ ਹਨਾ,
ਸਾਹੀਵਾਲ ਗਿਰਚ ਆ ਗਈ ਵੀਰੇ, ਤਾਜ਼ੀ ਸੂਪੀ ਆ ਤੇ ਦੁੱਧ ਇਹਦੇ ਹਲੇ ਵੀਰੇ ਅਠਾਰਾਂ ਕਿਲੋ ਤੋਂ ਵੀਰੇ ਬੌਲੋਂ ਚੱਲੀ ਆ ਇਹ।
ਅਠਾਰਾਂ ਤੋਂ ਸਟਾਰਟ ਹੋਈ ਹੈ।
ਅਠਾਰਾਂ ਤੋਂ ਸਟਾਰਟ ਹੋਈ ਆ, ਚਾਰ ਦੰਦ ਆ ਵੀਰੇ, ਤੇ ਵੀਡੀਓ ਬਾਕੀ ਤੁਸੀਂ ਦੇਖ ਲਈ ਆ, ਮਾਰਕੀਟ ਘੁੰਮ ਕੇ ਆਇਓ, ਕੱਲਾ ਕੱਲਾ ਨਗ ਵੀਰੇ ਦੇਖਣ ਲਾਇਕ ਹੋਊਗਾ। ਮਗਰੋਂ ਪਿੱਛੋਂ ਕੋਈ ਵੀਰ ਨਾ ਹੋਵੇ, ਮੈਂ ਖਾਲੀ ਵੀਰੇ ਗੇੜਾ ਹੀ ਪਾਉਣ ਹੁੰਦਾ, ਉਹਦਾ ਕੋਈ ਫਾਇਦਾ ਨਹੀਂਗਾ। ਤੇ ਬਾਕੀ ਬਾਈ ਜੀ ਜਿਹੜਾ ਮੋਬਾਈਲ ਤੁਹਾਨੂੰ ਅਸੀਂ ਬੋਲਿਆ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਥੋੜਾ ਜਿਹਾ ਵੀਰੇ ਬਿਜੀ ਚੱਲਦਾ ਰਹਿੰਦਾਗਾ ਤੇ ਮਿਹਨਤ ਕਰਨੀ ਪੈਂਦੀ ਆ ਫੋਨ ਲਾਉਣ ਨੂੰ। ਜੇ ਸਾਨੂੰ ਰਿੰਗ ਆ ਜੇ ਤੇ ਅੱਧੇ ਪੌਣੇ ਘੰਟੇ ਬਾਅਦ ਵੀ ਅਸੀਂ ਵੀ ਬੈਕ ਲਾ ਦੇਣੇ ਆ। ਤੇ ਬਾਕੀ ਇੱਕ ਬੇਨਤੀ ਜ਼ਰੂਰ ਕਰਦਾਗਾ ਵੀਰੇ, ਸਾਹ ਦੀ ਚੀਜ਼ ਆ, ਥੋੜੀ ਜਿਹੀ ਗਰਮੀ ਜ਼ਿਆਦਾ ਆ ਗਈ ਵੀਰੇ। ਬਾਹਰੋਂ ਜਦੋਂ ਅਸੀਂ ਖਰੀਦ ਕੇ ਲਿਆਏ, ਅਸੀਂ ਦੇਖ ਕੇ ਨਿਰਖ ਪਰਖ ਨਾਲ ਲੈ ਕੇ ਆਏ ਆ, ਤੇ ਅੱਗੇ ਵੀਰੇ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਮੁੱਲ ਖਰੀਦੀਆਂ, ਮੈਂ ਘਰ ਦੀ ਗਊ ਕੋਈ ਵੀ ਨਹੀਂ ਵੀਰੇ। ਦੇਖ ਕੇ ਆਪਦੀ ਨਿਰਖ ਪਰਖ ਕੇ ਖਰੀਦੇ ਕੇ ਲੈ ਕੇ ਜਾਓ, ਬਾਅਦ ਚੋਂ ਸਾਹ ਵਾਲੀ ਚੀਜ਼ਾਂ ਦਾ ਲਾਂਭਾ ਕੋਈ ਨਹੀਂ ਹੁੰਦਾ ਵੀਰੇ। ਗਾਰੰਟੀ ਕਿਸੇ ਕਿਸਮ ਦੀ ਕੋਈ ਨਹੀਂ, ਜਿੱਥੋਂ ਗਾਰੰਟੀਆਂ ਮਿਲਦੀਆਂ ਉੱਥੇ ਵੀਰੇ ਨਿਬੜਦਾ ਕੁਛ ਨਹੀਂ ਹੁੰਦਾ। ਕੋਰੀ ਗੱਲ ਦਾ ਦੁੱਖ ਕੋਈ ਨਹੀਂਗਾ, ਕਿਉਂਕਿ ਆਪਦੀ ਵੀਰੇ ਚੀਜ਼ ਦੇਖ ਕੇ ਨਿਰਖ ਪਰਖ ਕੇ ਖਰੀਦੋ।
ਸੋ ਕਾਫੀ ਨਾਗੇ ਤੇ ਤੁਹਾਨੂੰ ਮਾਤਰਾ 'ਚ ਹਾਜ਼ਰ ਮਿਲਣਗੇ। ਛੀਨੀਵਾਲ ਕਲਾਂ ਡੇਰੀ ਫਾਰਮ ਪੰਜ ਤਰੀਕ ਨੂੰ ਵਿਜ਼ਿਟ ਕਰੋ, ਆਪਦੀ ਮਨਪਸੰਦ ਦੀ ਗਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।